ਅੱਜ ਵੀ ਲੋਕ ਆਉਂਦੇ ਨੇ ਕੈਸੇਟਸ ਖਰੀਦਣ ਦੇ ਲਈ?
ਬਿਲਕੁਲ ਬਿਲਕੁਲ ਮੈਮ, ਬਹੁਤ ਖੁਸ਼ ਹੁੰਦੇ ਨੇ ਦੇਖ ਕੇ। ਕਈ ਤਾਂ ਆਪਣੇ ਬੱਚਿਆਂ ਨੂੰ ਦਿਖਾ ਕੇ ਜਾਂਦੇ ਨੇ ਵੀ ਦੇਖੋ, ਇਹ ਪਹਿਲਾਂ ਕੈਸਟ ਚੱਲਿਆ ਕਰਦੀ ਸੀ।
ਸਭ ਤੋਂ ਵੱਧ ਕਿਹੜੀ ਕੈਸੇਟ ਵਿਕੀ ਸਰ ਹੁਣ ਤੱਕ?
ਦੇਖੋ ਜੀ, babbumaan ਦੀ pyaas ਆਈ ਸੀ, ਬਹੁਤ ਲੋਕਾਂ ਨੇ ਮੰਗੀ।
ਤਾਂ ਮੈਂ ਚਾਹੁੰਦੀ ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਆਡੀਅੰਸ ਦੱਸੋ, ਬਹੁਤ ਫੈਨ ਫੋਲੋਇੰਗ ਹੈ ਉਹਨਾਂ ਦੀ।
ਇੱਥੇ ਯੂਨੀਵਰਸਿਟੀ ਪੜ੍ਹਿਆ ਕਰਦੇ ਸੀ, ਉਹਨਾਂ ਦੀ ਪਹਿਲੀ ਕੈਸਟ ਆਈ, ਉਹ ਸਪੈਸ਼ਲ ਪੋਸਟਰ ਲਗਾ ਜਾਂਦੇ ਸੀ ਆਪਣੇ।
ਗੱਲ ਕਰੀਏ ਹਨੀ ਸਿੰਘ ਦੇ, ਅੱਜ ਇਸ ਮਕਾਮ ਤੇ ਨੇ, ਇੱਕ ਟਾਈਮ ਸੀ ਜਦੋਂ ਉਹ ਵੀ ਇੱਥੇ ਆਉਂਦੇ ਸੀ, ਚੜ੍ਹਾਈ ਵੀ ਤੁਹਾਡੀ ਅੱਖਾਂ ਦੇ ਸਾਹਮਣੇ ਉਹਨਾਂ ਦੀ ਹੋਈ ਆ।
ਬਿਲਕੁਲ ਜੀ। ਪਹਿਲਾ ਗਾਣਾ ਹਿੱਟ ਹੋਇਆ ਸੀ ਬਹੁਤ, Chandigarh ਦੇ ਨਜ਼ਾਰਿਆਂ ਨੇ ਪੱਟਿਆ।
ਜੀ।
ਹਾਂ ਜੀ, ਹਨੀ ਸਿੰਘ ਨੇ ਮਿਊਜ਼ਿਕ ਤੇ ਬਹੁਤ ਚੱਲਿਆ ਸੀ ਗਾਣਾ, ਬਹੁਤ ਸੁਪਰ ਹਿੱਟ ਰਿਹਾ ਸੀ।
ਕਹਿੰਦੇ ਸ਼ੂਟ ਵੀ ਇੱਥੇ ਹੋਇਆ ਸੀ ਤੁਹਾਡੇ ਲਾਗੇ।
ਸੱਤਾਰਾਂ 'ਚ ਸ਼ੂਟ ਹੋਇਆ ਸੀ ਜੀ, ਉੱਥੋਂ ਹੀ ਪੰਜਾਬੀ ਫਿਰ ਹਨੀ ਸਿੰਘ ਜੀ ਦਾ ਵੀ ਨਾਮ ਚੱਲ ਪਿਆ ਸੀ ਕਾਫੀ।
ਹੂੰ। ਐਮੀ ਵਿਰਕ ਵੀ ਆਏ ਨੇ ਤੁਹਾਡੇ ਕੋਲ ਤਾਂ।
ਐਮੀ ਵਿਰਕ ਵੀ ਆਏ ਆ ਜੀ, ਕਹਿੰਦੇ ਮੇਰਾ ਗਾਣਾ ਪਲੇ ਕਰ ਦਿਓ, ਅਸੀਂ ਕਰਤਾ। ਫਿਰ ਕਹਿੰਦੇ ਅੰਕਲ ਜੀ ਮੇਰਾ ਭਾਈ, ਅਸੀਂ ਕਿਹਾ ਭਾਈ ਦੇਖ ਕਰਦੇ ਆ ਵੀ ਹੁਣ ਤਾਂ। ਕਹਿੰਦੇ ਨਹੀਂ, ਦੁਬਾਰਾ ਫੇਰ ਪਲੇ ਕਰ ਦਿਓ। ਮੈਂ ਹੁਣ ਮੰਗੇਗਾ ਫਿਰ ਕਿਆ, ਕਹਿੰਦੇ ਕੈਸਟ ਆ ਜਾਏਗੀ ਜੀ।
ਓਕੇ, ਅੱਛਾ, ਕੈਸੇਟ ਨਹੀਂ ਸੀ ਆਈ ਉਦੋਂ?
ਨਾ ਜਦ ਆਈ ਨਹੀਂ ਸੀ, ਕਹਿੰਦੇ ਹੋ ਜਾ ਮਿਲ ਜਾਏਗੀ। ਮੈਂ ਕਿਹਾ ਵੀ ਲੋਕ ਮੰਗਣਗੇ, ਮੈਂ ਦੇਵਾਂਗੇ ਉਹਨਾਂ ਨੂੰ।
ਜੀ।
ਵਿਨਾਇਲ ਰਿਕਾਰਡ, ਅੱਜ ਕੱਲ੍ਹ ਇਹਨੂੰ ਕਹਿੰਦੇ ਇੰਗਲਿਸ਼ ਵਿਨਾਇਲ ਰਿਕਾਰਡ।
ਜੀ।
ਸਾਡੇ ਜ਼ਮਾਨੇ 'ਚ ਕਿਹਾ ਕਰਦੇ ਤਵਾ, ਕੁਲਦੀਪ ਮਾਣਕ ਦੀ ਇੰਨੀ ਡਿਮਾਂਡ ਹੈ, ਮਿਲਦੇ ਨਹੀਂ ਤਵਾ।
ਓਕੇ।
ਕੁਲਦੀਪ ਮਾਣਕ ਜੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ ਉਹਦਾ, ਪੂਰੇ ਚਮਕੀਲਾ ਅਤੇ ਕੁਲਦੀਪ ਮਾਣਕ ਜੀ।
ਜੀ। ਤੁਹਾਨੂੰ ਪਿਆਰ ਸੀ ਨਾ ਸਾਰੀਆਂ ਚੀਜ਼ਾਂ ਦੇ ਨਾਲ, ਸ਼ੌਂਕ ਸੀ ਚੀਜ਼ਾਂ ਦੇ ਕਿ ਤੁਸੀਂ ਅਜੇ ਵੀ ਇਹਨਾਂ ਨੂੰ ਬੜਾ ਸੰਭਾਲ ਕੇ ਆਪਣੇ ਕੋਲ ਰੱਖਿਆ ਹੈ।
ਮੈਡਮ, ਇਹ ਤਾਂ ਸਾਨੂੰ ਜਾਨ ਤੋਂ ਪਿਆਰੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTCPunjabi, ਮੈਂ ਹਾਂ ਖੁਸ਼ੀ ਸਰਾਂ ਤੇ ਅੱਜ ਅਸੀਂ ਬੜੀ ਹੀ ਖਾਸ ਜਗ੍ਹਾ ਤੇ ਪਹੁੰਚੇ ਹਾਂ। ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਨਾ, ਬੜਾ ਬਦਲਾਅ ਆ ਗਿਆ, ਪਰ ਕਿਵੇਂ ਬਦਲੀ ਸਾਡੀ ਇਹ ਮਿਊਜ਼ਿਕ ਇੰਡਸਟਰੀ? ਪਹਿਲਾਂ ਤਵੇ ਆਉਂਦੇ ਸੀ, ਫਿਰ ਕੈਸੇਟ, ਫਿਰ ਸੀਡੀ ਤੇ ਫਿਰ ਡੀਵੀਡੀ। ਇਹਨਾਂ ਦੇ ਵਿੱਚ ਸਿੰਗਰਾਂ ਦੇ ਵੱਲੋਂ ਆਪਣੇ ਗਾਣੇ ਰਿਕਾਰਡ ਕਰਵਾਏ ਜਾਂਦੇ ਸੀ, ਲੋਕਾਂ ਦੇ ਵੱਲੋਂ ਇਹਨਾਂ ਨੂੰ ਖਰੀਦਿਆ ਜਾਂਦਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਦਾ ਸੀ ਕਿ ਕਿਸ ਗਾਇਕ ਦੀ ਕਿੰਨੀ ਚੜ੍ਹਾਈ ਹੈ। ਸੋ ਅੱਜ ਅਸੀਂ ਜਿਸ ਜਗ੍ਹਾ ਤੇ ਪਹੁੰਚੇ ਹਾਂ ਨਾ, ਇਸ ਸ਼ਾਪ ਦੇ ਓਨਰ ਦੇ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ ਤੇ ਅੱਜ ਅਸੀਂ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਵੀ ਕਰਵਾਵਾਂਗੇ ਤੇ ਉਹਨਾਂ ਦੇ ਕੋਲੋਂ ਜਾਣਾਂਗੇ ਕਿ ਕਿੰਨੇ ਕੁ ਪੰਜਾਬੀ ਸਿੰਗਰ ਤੇ ਬਾਲੀਵੁੱਡ ਦੀ ਇੰਡਸਟਰੀ ਦੇ ਆਰਟਿਸਟ ਇੱਥੇ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਕਿਵੇਂ ਇੱਥੇ ਉਹ ਮਾਹੌਲ ਹੁੰਦਾ ਸੀ, ਖੁਦ ਪੋਸਟਰ ਲਗਾਉਂਦੇ ਸੀ ਤੇ ਖੁਦ ਆ ਕੇ ਆਪਣੀ ਕੈਸੇਟਸ ਦਿੰਦੇ ਸੀ ਤੇ ਜਾਣਦੇ ਸੀ ਕਿ ਕਿੰਨਾ ਲੋਕਾਂ ਦੇ ਵੱਲੋਂ ਉਹਨਾਂ ਨੂੰ ਪਿਆਰ ਮਿਲ ਰਿਹਾ ਹੈ। ਸੋ ਬਿਨਾਂ ਦੇਰ ਕੀਤੇ ਫਟਾਫਟ ਅੰਦਰ ਚੱਲਦੇ ਹਾਂ ਤੇ ਗੱਲ ਕਰਦੇ ਹਾਂ ਵਿਨੋਦ ਕੁਮਾਰ ਸ਼ਰਮਾ ਜੀ ਦੇ ਨਾਲ। ਆਜੋ ਫਿਰ। ਸੋ ਇਸ ਟਾਈਮ ਮੇਰੇ ਨਾਲ ਮੌਜੂਦ ਆ ਵਿਨੋਦ ਕੁਮਾਰ ਸ਼ਰਮਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੈਮ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ, ਤੁਸੀਂ ਠੀਕ ਹੋ?
ਬਸ ਬਹੁਤ ਵਧੀਆ ਮੈਮ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ, ਇੰਨਾ ਖਜ਼ਾਨਾ ਕਿਵੇਂ ਲੁਕਾ ਕੇ ਰੱਖਿਆ ਏ?
ਮੈਡਮ, ਬਸ ਇਹ ਲੋਕਾਂ ਦੀ ਕਿਰਪਾ ਹੈ, ਉਹ ਮੰਗਦੇ ਰਹਿੰਦੇ, ਸਾਨੂੰ ਇਕੱਠਾ ਕਰਨਾ ਪੈਂਦਾ ਕਿ ਉਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਡਿਮਾਂਡ ਪੂਰੀ ਕਰੀਏ।
ਜੀ। ਹੂੰ।
ਪਰ ਐਂ ਵੀ ਖਜ਼ਾਨਾ ਇਹ ਲੁਪਤ ਹੁੰਦਾ ਜਾ ਰਿਹਾ, ਅੱਗੇ ਅੱਗੇ ਬਣ ਨਹੀਂ ਰਿਹਾ, ਤਾਂ ਕਰਕੇ ਵੀ ਬੜਾ ਮੁਸ਼ਕਿਲ ਪੈਂਦਾ।
ਹੂੰ। ਬਿਲਕੁਲ।
ਕਈਆਂ ਦੀ ਵਿਚਾਰਿਆਂ ਦੀ ਡਿਮਾਂਡ ਵੀ ਪੂਰੀ ਨਹੀਂ ਹੁੰਦੀ, ਸਾਨੂੰ ਬੜਾ ਅਫਸੋਸ ਹੁੰਦਾ। ਪਰ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਹਰੇਕ ਦੀ ਬੰਦੇ ਦੀ ਡਿਮਾਂਡ ਪੂਰੀ ਹੋਏ।
ਹੂੰ।
ਅੱਛਾ ਸਰ, ਕੀ ਅੱਜ ਵੀ ਲੋਕ ਆਉਂਦੇ ਨੇ ਕੈਸੇਟਸ ਖਰੀਦਣ ਦੇ ਲਈ?
ਬਿਲਕੁਲ ਬਿਲਕੁਲ ਮੈਮ, ਅੱਜ ਤਾਂ ਹੁਣ ਆਉਂਦੇ ਲੋਕ, ਉਹ ਕਹਿੰਦੇ ਵੀ ਫਲਾਣੀ ਕੈਸਟ ਦਿਓ, ਅਸੀਂ ਕਹਿੰਦੇ ਆ ਸੌਰੀ ਵੀ ਹੁਣ ਤਾਂ ਜੋ ਪਈ ਪਈਆਂ, ਜੋ ਬਣਿਆ ਪਿਆ ਮਾਲ ਇਹ ਹੈ ਬਸ, ਕਿ ਹੁਣ ਨਿਊ ਤਾਂ ਆ ਨਹੀਂ ਰਹੀਆਂ।
ਜੀ।
ਜੇ ਉਹ ਹੈ ਵੀ ਸਾਡੇ ਕੋਲ ਸਟਾਕ, ਇਹਦੇ ਵਿੱਚੋਂ ਦੇਖ ਲਓ ਅਗਰ ਕੋਈ ਚਾਹੀਦਾ, ਬਾਕੀ ਤੁਸੀਂ ਡਿਮਾਂਡ ਆਪਣੀ ਲਿਖਾ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਜੇ ਮਿਲ ਗਈ ਤਾਂ ਤੁਹਾਨੂੰ ਜ਼ਰੂਰ ਦੇਵਾਂਗੇ।
ਮਤਲਬ ਅੱਜ ਵੀ ਲੋਕਾਂ 'ਚ ਕਰੇਜ਼ ਆ, ਪਿਆਰ ਆ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ, ਜਿਹੜਾ ਆਉਂਦੇ ਨੇ ਇੱਥੇ।
ਹਾਂਜੀ ਹਾਂ ਮੈਮ, ਬਿਲਕੁਲ ਬਿਲਕੁਲ, ਬਹੁਤ ਬਹੁਤ ਖੁਸ਼ ਹੁੰਦੇ ਨੇ ਦੇਖ ਕੇ। ਕਈ ਤਾਂ ਆਪਣੇ ਬੱਚਿਆਂ ਨੂੰ ਦਿਖਾ ਕੇ ਜਾਂਦੇ ਨੇ ਵੀ ਦੇਖੋ ਇਹ ਪਹਿਲਾਂ ਕੈਸਟ ਚੱਲਿਆ ਕਰਦੀ ਸੀ। ਫਿਰ ਉੱਥੇ ਸਾਡੇ ਡੈਕ ਨੂੰ ਹੱਥ ਲਾਉਣਗੇ, ਫਿਰ ਦੱਸਣਗੇ ਵੀ ਇਹ ਕੈਸਟ ਹੁੰਦੀ ਸੀ, ਵੀ ਇਸ ਤਰ੍ਹਾਂ ਦੀ ਕੈਸਟ ਹੁੰਦੀ ਸੀ, ਇਹਨੂੰ ਇਸ ਤਰ੍ਹਾਂ ਖੋਲ੍ਹ ਕੇ ਉਹ ਸਾਰਾ ਦੱਸ ਕੇ ਆਪਣੇ ਬੱਚਿਆਂ ਨੂੰ ਦੱਸਦੇ ਵੀ ਅਸੀਂ ਇਹਦੇ ਵਿੱਚ ਰਿਕਾਰਡਿੰਗ ਕਰਾਇਆ ਕਰਦੇ ਸੀ ਗਾਣੇ। ਸ ਮਤਲਬ ਬੱਚੇ ਬੜਾ ਖੁਸ਼ ਹੁੰਦੇ ਵੀ ਦੇਖ ਕੇ, ਜਿਹਨਾਂ ਨੂੰ ਬੱਚਿਆਂ ਦੇ ਤਾਂ ਕਿ ਨਿਊ ਬੱਚਿਆਂ ਨੂੰ ਤਾਂ ਪਤਾ ਹੀ ਜਨਰੇਸ਼ਨ ਨੂੰ ਵੀ ਕੈਸਟ ਵੀ ਕਦੇ ਆਉਂਦੀ, ਜਿਹਦਾ ਸਾਨੂੰ ਹੁਣ ਰਿਕਾਰਡਾਂ ਦਾ ਨਹੀਂ ਪਤਾ, ਐਲ ਪੀ ਰਿਕਾਰਡ ਹੈ ਨਾ ਜੀ, ਉਸ ਤਰ੍ਹਾਂ ਹੀ ਨਿਊ ਬੱਚੇ ਉਹਨਾਂ ਨੂੰ ਬੜੇ ਖੁਸ਼ ਹੁੰਦੇ ਨੇ।
ਬਿਲਕੁਲ। ਹੂੰ ਜੀ। ਬੜਾ ਕੁਝ ਬਦਲ ਗਿਆ ਹੈ ਨਾ, ਗੱਲ ਕਰੀਏ ਪਹਿਲਾਂ ਤਵੇ, ਕੈਸੇਟ, ਸੀਡੀ, ਡੀਵੀਡੀ, ਤੁਸੀਂ ਸਰ ਸਾਰਾ ਕੁਝ ਦੇਖਿਆ ਬਦਲਦੇ ਹੋਏ ਟਾਈਮ ਨੂੰ। ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ, ਕਿਵੇਂ ਇੱਥੇ ਗਾਇਕ ਆਉਂਦੇ ਸੀ ਤੁਹਾਡੇ ਕੋਲ, ਅ, ਚਾਹੇ ਆਪਣੇ ਪੋਸਟਰ ਲਗਾ ਕੇ ਜਾਂਦੇ ਸੀ, ਕਈ ਵਾਰ ਪੈਸੇ ਵੀ ਦਿੰਦੇ ਸੀ ਕਿ ਸਾਡਾ ਗੀਤ ਚਲਾ ਦਿਓ, ਚਾਰ ਲੋਕ ਸੁਣਨਗੇ, ਕੈਸੇਟ ਲੈਣ ਆਉਣਗੇ। ਸੋ ਇਹ ਬਦਲਦਾ ਹੋਇਆ ਟਾਈਮ ਕਿਵੇਂ ਜੋ ਤੁਸੀਂ ਦੇਖਿਆ, ਕਿਵੇਂ ਦਾ ਰਿਹਾ?
ਮੈਡਮ ਦੇਖੋ, ਉਹ ਦੌਰ ਬਹੁਤ ਹੀ ਚੰਗਾ ਹੁੰਦਾ, ਜਿਹੜੇ ਸਿੰਗਰ ਵੀ ਹੁੰਦੇ ਸੀ ਬੜੀ ਰਿਸਪੈਕਟ ਕਰਿਆ ਕਰਦੇ ਸੀ। ਆ ਕੇ ਉਹਨਾਂ ਦੁਕਾਨ 'ਤੇ ਆਉਣਾ, ਪਹਿਲਾਂ ਪੈਰਾਂ ਜਿਸ ਤਰ੍ਹਾਂ ਬੜਾ ਹੋਇਆ ਕੋਈ ਉਹਦੇ ਪੈਰਾਂ ਹੱਥ ਲਗਾਉਣਾ ਹੋਇਆ, ਫਿਰ ਉਹਨਾਂ ਦੱਸਣਾ ਜੀ ਮੇਰੀ ਫਲਾਣੀ ਕੈਸਟ ਵਾਲੀ ਧਿਆਨ ਰੱਖਣਾ ਜੀ ਮੇਰਾ।
ਓਕੇ।
ਫਿਰ ਕਿਸੇ ਕੰਪਨੀ ਵਾਲਿਆਂ ਦੇ ਨਾਲ ਆਉਂਦੇ ਸੀ ਕਈ ਪ੍ਰਮੋਸ਼ਨ ਕਰਨ, ਫਿਰ ਉਹਨਾਂ ਆਉਣਾ, ਸਾਰੇ ਆਪਣੀ ਕੈਸਟਾਂ ਡਿਸਪਲੇ ਕਰਕੇ ਜਾਣੀਆਂ ਆਪਣੇ ਆਪ। ਫਿਰ ਉਹਨਾਂ ਨੇ ਨੈਕਸਟ ਡੇ ਆ ਕੇ ਪੁੱਛਣਾ ਰਿਪੋਰਟ ਵੀ ਕੀ ਹੈ ਮੇਰੀ ਕੈਸਟ ਦੀ, ਕੀ ਰਿਪੋਰਟ ਰਹੀ, ਠੀਕ ਹੈ, ਕਿਸ ਤਰ੍ਹਾਂ ਹੈ ਜੀ। ਉਹਨਾਂ ਬੜਾ ਵਿਚਾਰਿਆਂ ਨੂੰ ਹੁੰਦਾ, ਸਟਰਗਲ ਵੀ ਬਹੁਤ ਸੀ ਉਸ ਟਾਈਮ, ਪਰ ਮਤਲਬ ਕਾਮਯਾਬੀ ਮਿਲ ਜਾਂਦੀ ਸੀ ਚੰਗੇ ਬੰਦੇ ਨੂੰ।
ਜੀ। ਜੀ। ਅੱਛਾ, ਬੜੀਆਂ ਕੈਸੇਟਸ ਵਿਕੀਆਂ ਹੋਣਗੀਆਂ ਹੈ ਨਾ ਇੱਥੇ, ਜਿਵੇਂ ਤੁਸੀਂ ਕਿਹਾ ਬੜੇ ਸਿੰਗਰਸ ਆਉਂਦੇ, ਸਭ ਤੋਂ ਵੱਧ ਕਿਹੜੀ ਕੈਸੇਟ ਵਿਕੀ ਸਰ ਹੁਣ ਤੱਕ?
ਦੇਖੋ ਜੀ, babbumaan ਦੀ pyaas ਆਈ ਸੀ, ਬਹੁਤ ਲੋਕਾਂ ਨੇ ਮੰਗੀ, ਮਤਲਬ ਯੰਗ ਜਨਰੇਸ਼ਨ ਦੀ ਕੈਸਟ ਸੀ ਉਹ।
ਹੂੰ।
ਸਵੇਰੇ ਹੀ ਆ ਕੇ ਖੜ੍ਹ ਜਾਂਦੇ ਵੀ ਉਹ ਕੈਸਟ ਆਈ, ਸਾਡੇ ਤੋਂ ਪੂਰੀ ਨਹੀਂ ਹੁੰਦੀ ਸੀ।
ਓਕੇ।
ਵੀ ਜੇ ਪੇਟੀ ਆਈ ਹੈ ਤਾਂ ਕਿ ਪਿੱਛੇ ਮਾਲ ਆਉਂਦਾ ਸੀ ਅੱਠ ਦਸ ਡੱਬੇ, ਉਹਦੇ ਵਿੱਚੋਂ ਸਾਰੇ Chandigarh ਨੂੰ, ਪੰਜਾਬ ਨੂੰ ਮਾਲ ਛਾਂਟ ਕੇ ਦੇਣਾ ਹੁੰਦਾ ਸੀ ਵੀ ਸਾਰਿਆਂ ਨੂੰ, ਕਿਸੇ ਨੂੰ ਵੀਹ ਪੀਸ ਦੇ ਦੇ, ਕਿਸੇ ਨੂੰ ਪੰਜਾਹ ਪੀਸ ਦੇ ਦੇ, ਵੀ ਸਾਰੇ ਕਾਊਂਟਰਾਂ 'ਤੇ ਮਾਲ ਪਹੁੰਚ ਜਾਏ, ਪਰ ਕੁਆਂਟਿਟੀ ਜ਼ਿਆਦਾ ਨਹੀਂ ਮਿਲਦੀ ਸੀ।
ਜੀ।
ਫਿਰ ਤਾਂ ਕਰਕੇ ਮਾਲ ਬੜਾ ਪੂਰਾ ਨਹੀਂ ਹੁੰਦਾ ਸੀ। ਫਿਰ ਨੈਕਸਟ ਡੇ ਆਉਣਾ, ਫਿਰ ਬੜੇ ਨਿਰਾਸ਼ ਹੁੰਦੇ ਵੀ ਅੱਜ ਨਹੀਂ ਬਈ, ਅੱਜ ਤਾਂ ਖਤਮ ਹੋਈ, ਕੱਲ੍ਹ ਆਉਣਾ ਭਾਈ ਤੁਸੀਂ। ਬਾਕੀ ਹੋਰ ਜਗਜੀਤ ਸਿੰਘ ਦੀ ਆਈ ਸੀ ਫੇਸ ਟੂ ਫੇਸ, ਜਨੂਨ ਗਰੁੱਪ ਦੀ ਕੈਸਟ ਆਈ ਸੀ, ਠੀਕ ਨੇ, ਬਹੁਤ ਕੈਸਟਾਂ ਆਪਣਾ ਤੁਮ ਤੋਂ ਠਹਿਰੇ ਪਰਦੇਸੀ। ਉਸ ਟਾਈਮ ਬੜਾ ਦੌਰ ਹੁੰਦਾ, ਬਹੁਤ ਲੋਕ ਸੁਣਦੇ ਸੀ, ਮਤਲਬ ਲੋਕਾਂ ਨੂੰ ਬਹੁਤ ਚਾਅ ਹੁੰਦਾ, ਖੁਸ਼ ਹੁੰਦੇ ਸੀ ਲੋਕ।
ਹੂੰ। ਅੱਛਾ, ਕਿੰਨੇ ਕੁ ਪੈਸਿਆਂ ਦੀ ਉਸ ਟਾਈਮ ਤੇ ਇੱਕ ਕੈਸੇਟ ਆਉਂਦੀ ਸੀ? ਹੁਣ ਤਾਂ ਟਾਈਮ ਬੜਾ ਬਦਲ ਗਿਆ, ਉਹਨਾਂ ਦਿਨਾਂ ਦੇ ਵਿੱਚ ਕਿੰਨੇ ਕੁ ਦੀ ਕੈਸੇਟ ਇੱਕ ਲੋਕ ਖਰੀਦ ਕੇ ਲੈ ਜਾਂਦੇ ਸੀ?
ਹੂੰ ਮੈਡਮ, ਜਿਹੜੀ ਆਪਣਾ ਪੰਜਾਬੀ ਕੈਸਟ ਜਾਂ ਹਿੰਦੀ ਕੈਸਟ, ਇਹ ਤੀਹ, ਪੈਂਤੀ, ਚਾਲੀ, ਮੈਕਸੀਮਮ ਪੰਜਾਹ ਰੁਪਏ ਉਹਨਾਂ ਦਿਨਾਂ ਵਿੱਚ।
ਉਹਨਾਂ ਦਿਨਾਂ ਵਿੱਚ ਵੀ?
ਅਤੇ ਜਿਹੜੀ ਇੰਗਲਿਸ਼ ਕੈਸਟ ਹੁੰਦੀ ਸੀ, ਉਹ ਹੁੰਦੀ ਸੀ ਕੋਈ ਵਨ ਟਵੰਟੀ ਫਾਈਵ, ਕੋਈ ਆਪਣਾ ਸੌ ਰੁਪਇਆ ਇਹ, ਠੀਕ ਹੈ ਨਾ ਜੀ।
ਹੂੰ।
ਉਹਨਾਂ ਉਸ ਉਹਨਾਂ ਦਿਨਾਂ 'ਚ ਇਹੀ ਪੈਸੇ ਬਹੁਤ ਹੁੰਦੇ ਸੀ।
ਬਹੁਤ ਬਿਲਕੁਲ।
ਹਾਂ, ਉਹਨਾਂ ਦਿਨਾਂ ਵਿੱਚ ਲੋਕਾਂ ਨੂੰ ਇੱਕ ਕੈਸਟ ਲੈਣ ਵਾਸਤੇ ਬਾਹਰ ਸੋਚਣਾ ਪੈਂਦਾ ਸੀ।
ਜੀ। ਅੱਛਾ, ਤੁਸੀਂ babbumaan ਜੀ ਦੀ ਗੱਲ ਕੀਤੀ ਹੈ ਤਾਂ ਮੈਂ ਚਾਹੁੰਦੀ ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਆਡੀਅੰਸ ਦੱਸੋ। ਬਹੁਤ ਫੈਨ ਫੋਲੋਇੰਗ ਹੈ ਉਹਨਾਂ ਦੀ, ਲੋਕ ਬਹੁਤ ਪਿਆਰ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ।
ਹਾਂਜੀ ਹਾਂ
ਸੋ ਉਹਨਾਂ ਦਿਨਾਂ ਦੇ ਜਦੋਂ ਤੁਹਾਡੇ ਕੋਲ ਆਉਂਦੇ ਸੀ, ਕੁਛ ਖਾਸ ਪਲ ਯਾਦ ਨੇ ਉਹਨਾਂ ਦੇ ਨਾਲ, ਕਿਵੇਂ ਕਹਿੰਦੇ ਸੀ ਮੇਰਾ ਵੀ ਗਾਣਾ ਲਗਾ ਦਿਓ, ਜਾਂ ਜੋ ਲੋਕਾਂ ਦਾ ਉਹਨਾਂ ਨੂੰ ਪਿਆਰ ਮਿਲਦਾ ਸੀ, ਦੋਸਤਾਂ ਦੇ ਨਾਲ ਆਉਂਦੇ ਸੀ, ਕਿਵੇਂ ਆਉਂਦੇ ਸੀ?
ਮੈਡਮ, ਉਹ ਇੱਥੇ ਯੂਨੀਵਰਸਿਟੀ ਪੜ੍ਹਿਆ ਕਰਦੇ ਸੀ। ਉਹਨਾਂ ਦੀ ਪਹਿਲੀ ਕੈਸਟ ਆਈ, ਉਹ ਸਪੈਸ਼ਲ ਪੋਸਟਰ ਲਗਾ ਜਾਂਦੇ ਸੀ ਆਪਣੇ ਸਾਡੇ।
ਅੱਛਾ, ਖੁਦ ਆ ਕੇ?
ਹਾਂ, ਸਾਡੇ ਡੈਡੀ ਬੈਠਦੇ ਸੀ, ਉਹਨਾਂ ਨੇ ਕਹਿਣਾ ਅੰਕਲ ਜੀ ਮੇਰਾ ਖਿਆਲ ਰੱਖਿਓ, ਆਉਂਦੇ ਉਹਨਾਂ ਦੇ ਅੰਕਲ ਜੀ ਮੇਰਾ ਖਿਆਲ ਰੱਖਣਾ। ਡੈਡੀ ਕਿਹਾ ਕਰਦੇ ਕੋਈ ਗੱਲ ਨਹੀਂ, ਪਰਵਾਹ ਨਾ ਕਰ ਪੁੱਤ, ਬੇਟੇ ਤੂੰ ਚਿੰਤਾ ਨਾ ਕਰ, ਠੀਕ ਹੈ ਨਾ।
ਜੀ।
ਪਰ ਉਹਨੇ ਮਿਹਨਤ ਵੀ ਬਹੁਤ ਸੀ, ਉਹਨੇ ਹਰ ਰੋਜ਼ ਆਉਣਾ ਅਤੇ ਨਾਲ ਉਹਨੇ ਚੈੱਕ ਕਰਕੇ ਜਾਣਾ, ਪੋਸਟਰ ਪੂਸਟਰ ਚੰਗੀ ਤਰ੍ਹਾਂ ਚੈੱਕ ਕਰਕੇ ਜਾਣੇ ਆਪਣੇ, ਫਿਰ ਕੈਸਟ ਦੇਖਣੀ ਕਿ ਸਟਾਰਟਿੰਗ ਦੀ ਕੈਸਟ ਦੀ ਥੋੜ੍ਹੀ ਮਿਹਨਤ ਤਾਂ ਕਰਨੀ ਪੈਂਦੀ ਪਹਿਲੀ ਵਾਰ, ਠੀਕ ਹੈ ਨਾ ਜੀ।
ਬਿਲਕੁਲ।
ਉਹ ਤੋਂ ਬਾਅਦ ਫਿਰ ਜਿਸ ਤਰ੍ਹਾਂ ਕੈਸਟ ਨੂੰ ਚੰਗਾ ਫਿਰ ਉਹ ਮਿਲਿਆ, ਮਤਲਬ ਵੀਡੀਓ, ਜਿਸ ਤਰ੍ਹਾਂ ਵੀਡੀਓ ਲੱਗਿਆ ਨਾ, ਉਹਨਾਂ ਦਾ ਪਿੰਡ ਪਹਿਰਾ ਲੱਗਦਾ, ਦੋ ਚਾਰ ਵੀਡੀਓ ਲਗਾਏ, ਕੈਟਰਿਕ 'ਚ ਆਈ ਸੀ ਪਹਿਲੀ ਕੈਸਟ ਉਹਨਾਂ ਦੀ, ਕੈਟਰਿਕ ਕੰਪਨੀ 'ਚ।
ਹੂੰ। ਕੌਣ? ਹੂੰ। ਓਕੇ। ਹੂੰ।
ਅਤੇ ਜਿਸ ਤਰ੍ਹਾਂ ਹੀ ਫਿਰ ਲੋਕਾਂ ਦੀ ਡਿਮਾਂਡ ਵੱਧਦੀ ਚਲੀ ਗਈ, ਬਸ ਫਿਰ ਤਾਂ ਹੌਲੀ ਹੌਲੀ babbumaan babbumaan ਹੁੰਦੇ ਚਲੇ ਗਏ ਜੀ।
ਤੇ ਜਦੋਂ ਚੜ੍ਹਾਈ ਹੋਈ ਉਹਨਾਂ ਦੀ, ਉਸ ਤੋਂ ਬਾਅਦ ਵੀ ਆਉਂਦੇ ਸੀ, ਤੁਹਾਨੂੰ ਮਿਲਦੇ ਸੀ? ਕਿਉਂਕਿ ਸ਼ੁਰੂਆਤ ਇੱਥੋਂ ਹੋਈ, ਜਿਵੇਂ ਤੁਹਾਡੇ ਨਾਲ ਉਹਨਾਂ ਦਾ ਬੜਾ ਮੇਲ ਮਿਲਾਪ, ਬੜਾ ਪਿਆਰ ਸੀ।
ਬਾਅਦ 'ਚ ਤਾਂ ਨਹੀਂ ਦੇਖੋ ਜੀ ਆਏ, ਐਵੇਂ ਤੁਹਾਨੂੰ ਕਹੀਏ। ਹਾਂ, ਅੱਛਾ, ਹਰਭਜਨ ਮਾਨ ਜੀ ਆਏ ਵਿਚਾਰੇ ਕਈ ਵਾਰ ਬਹੁਤ।
ਓਕੇ। ਅੱਛਾ, ਕਈ ਵਾਰ।
ਉਹ ਜਦ ਵੀ ਸੈਵਨਟੀਨ 'ਚ ਆਉਂਦੇ ਹਰਭਜਨ ਮਾਨ ਜੀ, ਉਹਨਾਂ ਨੇ ਇੱਕ ਵਾਰ ਸਾਡੀ ਦੁਕਾਨ 'ਤੇ ਗੇੜਾ ਮਾਰਨਾ ਹੀ ਮਾਰਨਾ।
ਓ
ਇਹ ਨਾ ਹੋਏ ਵੀ ਕਿ ਜੇ ਉਹਨੂੰ ਮਤਲਬ ਸਾਨੂੰ ਵੀ ਉਹ ਹੁੰਦਾ ਹੈ ਵੀ ਇੱਕ ਆਏ ਹੈ ਤਾਂ ਵੀ ਇੱਕ ਬੰਦੇ ਨੂੰ ਮਾਣ ਹੁੰਦਾ ਨਾ ਵੀ ਜੋ ਸੈਵਨਟੀਨ 'ਚ ਆਏ ਹੈ ਤਾਂ ਜ਼ਰੂਰ ਸਾਡੀ ਦੁਕਾਨ 'ਤੇ ਆਉਣਗੇ।
ਜੀ। ਹੂੰ।
ਉਹ ਵਿਚਾਰੇ ਆਏ ਵੀ ਹੈ, ਇਹਨਾਂ ਦੀ ਪਿੱਠ ਸੁਣਦੀ ਹੈ ਜੀ। ਬਹੁਤ ਵਧੀਆ ਬੰਦੇ ਨੇ, ਬਹੁਤ ਨਾਈਸ ਮੈਨ ਹੈ ਬਿਲਕੁਲ।
ਜੀ। ਪਹਿਲੀ ਮੁਲਾਕਾਤ ਮੈਨੂੰ ਦੱਸੋ ਫਿਰ ਹਰਭਜਨ ਮਾਨ ਜੀ ਦੇ ਨਾਲ ਕਦੋਂ ਹੋਈ ਸੀ ਤੁਹਾਡੀ, ਜੋ ਪਹਿਲੀ ਵਾਰ ਇੱਥੇ ਆਏ? ਕਿਉਂਕਿ ਤੁਸੀਂ ਜਿਵੇਂ ਦੱਸਿਆ ਕਿ ਬਾਅਦ ਵਿੱਚ ਵੀ ਆਉਂਦੇ ਰਹੇ ਨੇ, ਅ, ਜਦੋਂ ਵੀ ਆਏ ਨੇ ਇੱਥੇ ਰੁਕ ਕੇ ਜ਼ਰੂਰ ਗਏ ਨੇ, ਪਹਿਲੀ ਮੁਲਾਕਾਤ ਕਿਵੇਂ ਹੋਈ ਸੀ?
ਉਹ ਆਪਣਾ ਰਾਈਟਰ ਸੀਗੇ, ਉਹਨਾਂ ਨਾਲ ਆਏ ਕਰਦੇ ਸੀ ਉਹਨਾਂ ਫਿਰ ਬਾਬੂ ਸਿੰਘ ਮਾਨ, ਯਾ ਯਾ ਮੈਂ ਭੁੱਲ ਗਿਆ ਸੀ, ਬਾਬੂ ਸਿੰਘ ਮਾਨ ਜੀ ਵੀ ਆਉਂਦੇ ਸੀ।
ਓਕੇ। ਬਾਬੂ ਸਿੰਘ ਮਾਨ ਜੀ?
ਉਹ ਕਾਫੀ ਦੇਰ ਸਾਡੇ ਕਾਊਂਟਰ 'ਤੇ ਘੰਟਾ ਡੇਢ ਘੰਟਾ ਉਹਨਾਂ ਨੇ ਖੜ੍ਹਨਾ ਅਤੇ ਹਰਭਜਨ ਮਾਨ ਜੀ ਵੀ ਨਾਲ ਆਇਆ ਕਰਦੇ ਸੀ। ਫਿਰ ਉਹਨਾਂ ਨੇ ਕੈਸਟਾਂ ਕੂਸਟਾਂ, ਸੀਡੀਆਂ ਸੂਡੀਆਂ ਕਾਫੀ ਛਾਂਟ ਕੇ ਲੈ ਕੇ ਜਾਇਆ ਕਰਦੇ ਸੀ।
ਹੂੰ।
ਤਾਂ ਉਹਨਾਂ ਨਾਲ ਮਤਲਬ ਹਰਭਜਨ ਮਾਨ ਜੀ ਨਾਲ ਤਾਂ ਹੁੰਦੀ ਰਹਿੰਦੀ ਸੀ।
ਹੂੰ।
ਜਾਂ ਬਾਕੀ ਉਹਨਾਂ ਦੀ ਜਾਂ ਪਹਿਲਾਂ ਕੈਸਟਾਂ ਆਈਆਂ, ਭਿੱਜ ਗਈ ਕੁੜਤੀ ਲਾਲ, ਠੀਕ ਹੈ ਇੱਕ ਤਿੰਨ ਚਾਰ ਨੰਬਰ ਆਏ ਸੀ ਉਹਨਾਂ ਦੇ ਸਟਾਰਟਿੰਗ 'ਚ, ਸਾਰੇ ਹਿੱਟ ਨੰਬਰ ਸੀ ਉਹਨਾਂ ਦੇ, ਬਹੁਤ ਚੱਲਦੇ, ਲੋਕ ਫੈਨ ਸੀ ਨੰਬਰ ਕਿ ਫੈਮਿਲੀ ਨੰਬਰ ਹੁੰਦੇ ਸੀ, ਲੋਕਾਂ ਨੂੰ ਸੁਣਨ 'ਚ ਬੜਾ ਮਜ਼ਾ ਆਉਂਦਾ ਸੀ ਉਹਨਾਂ ਦੇ ਗਾਣੇ।
ਜੀ। ਹੂੰ
ਤਾਂ ਇਸ ਤਰ੍ਹਾਂ ਹੀ
ਜੀ। ਅੱਛਾ, ਅਜਿਹੇ ਕਿਹੜੇ ਗਾਇਕ ਸੀ ਜਦੋਂ ਉਹ ਜਦੋਂ ਤੁਹਾਡੀ ਇਸ ਦੁਕਾਨ ਤੇ ਆਏ ਤਾਂ ਤੁਹਾਨੂੰ ਬੜਾ ਚਾਅ ਚੜ੍ਹਿਆ ਉਹਨਾਂ ਦੇ ਨਾਲ ਮਿਲ ਕੇ ਕਿ ਹਾਂ, ਉਹ ਤੁਹਾਡੇ ਕੋਲ ਆਏ ਨੇ?
ਇਹ ਆਪਣਾ ਦੇਖੋ ਪੰਮੀ ਬਾਈ ਜੀ ਵੀ ਆਉਂਦੇ ਰਹਿੰਦੇ ਵਿਚਾਰੇ ਅਤੇ ਪੁੱਛਦੇ ਵੀ ਹਾਂ ਮੁੰਡੇ ਕੀ ਹਾਲ ਹੈ।
ਹੂੰ।
ਅੱਛਾ, ਹੁਣ ਮਤਲਬ ਸਾਲ ਕੁ ਹੋ ਗਿਆ ਨਾ, ਵੈਸੇ ਤਾਂ ਆਉਂਦੇ ਰਹਿੰਦੇ ਆਉਂਦੇ ਰਹਿੰਦੇ, ਹੁਣ ਨਹੀਂ ਦਿਖੇ, ਸਾਲ ਹੋ ਗਿਆ।
ਅਜੇ ਵੀ ਆਉਂਦੇ ਨੇ? ਅੱਛਾ, ਵੈਸੇ ਆਉਂਦੇ ਜੀ।
ਮਲਕੀਤ ਜੀ ਆਉਂਦੇ ਰਹਿੰਦੇ ਹੈ।
ਓਕੇ।
ਮਲਕੀਤ ਇੱਥੇ ਜੀ ਸਰਵਿਸ ਕਰਦੇ ਸੀ, ਉਹਨਾਂ ਦਾ ਬੇਟਾ ਆਉਂਦਾ ਰਹਿੰਦਾ ਮਲਕੀਤ ਜੀ ਦਾ, ਉਹ ਵੀ ਬੜਾ ਵਧੀਆ ਬੰਦਾ ਮੁੰਡਾ।
ਹੂੰ। ਜੀ। ਹੂੰ।
ਅਤੇ
ਬਿਲਕੁਲ। ਅੱਛਾ ਵਿਨੋਦ ਸਰ, ਕਿੰਨਾ ਕੁ ਬਦਲ ਗਿਆ ਹੈ ਸੈਕਟਰ ਸਤਾਰਾਂ ਦੀ ਗੱਲ ਕਰੀਏ ਤਾਂ ਹੁਣ ਉਹਨਾਂ ਦਿਨਾਂ ਦੇ ਵਿੱਚ ਜਦੋਂ ਤੁਸੀਂ ਦੁਕਾਨ ਸ਼ੁਰੂ ਕੀਤੀ, ਕਿਵੇਂ ਦਾ ਮਾਹੌਲ ਹੁੰਦਾ ਸੀ ਉਦੋਂ, ਕਿੰਨੀਆਂ ਕੁ ਰੌਣਕਾਂ ਲੱਗਦੀਆਂ ਸੀ, ਜਿਵੇਂ ਕਾਲਜ ਦੇ ਬੱਚੇ ਸਾਰੇ ਆ ਜਾਂਦੇ ਸੀ ਇੱਥੇ, ਗਾਣੇ ਚੱਲਦੇ ਹੁੰਦੇ ਸੀ ਸੁਣਨ ਦੇ ਲਈ, ਤਾਂ ਹੁਣ ਕਿੰਨਾ ਕੁ ਬਦਲ ਗਿਆ ਸੈਕਟਰ ਸਤਾਰਾਂ?
ਮੈਡਮ ਹੁਣ ਤਾਂ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਹੁਣ ਤਾਂ ਕਿਸੇ ਨੂੰ ਪਰਵਾਹ ਹੀ ਨਹੀਂ ਵੀ ਚੱਲ ਰਿਹਾ ਕੁਛ ਤਾਂ ਵੀ ਠੀਕ ਹੈ, ਨਹੀਂ ਚੱਲ ਰਿਹਾ ਤਾਂ ਵੀ ਠੀਕ ਹੈ। ਪਹਿਲਾਂ ਤਾਂ ਲੋਕ ਲੰਘਿਆ ਕਰਦੇ ਸੀ, ਮਤਲਬ ਜੋ ਕਾਲਜ ਦੇ ਸਟੂਡੈਂਟ ਹੁੰਦੇ ਸੀ ਨਾ, ਕੁੜੀਆਂ ਮੁੰਡੇ, ਉਹਨਾਂ ਦੀ ਆਊਟਿੰਗ ਹੁੰਦੀ ਸੀ ਇੱਕ ਦਿਨ ਹਫ਼ਤੇ 'ਚ ਇੱਕ ਦਿਨ ਸ਼ੁੱਕਰਵਾਰ ਨੂੰ।
ਓਕੇ। ਹੂੰ।
ਉਹਨਾਂ ਨੇ ਸਾਨੂੰ ਪਤਾ ਲੱਗਾ ਵੀ ਅੱਜ ਆਊਟਿੰਗ ਹੈ ਅੱਜ, ਮਤਲਬ ਇੰਨਾ ਰਸ਼ ਹੁੰਦਾ ਸੀ ਨਾ ਉਹਨਾਂ ਦਿਨਾਂ 'ਚ ਵੀ ਬੰਦੇ ਨੂੰ ਖੜ੍ਹਨ ਵਾਸਤੇ ਵੀ ਜਗ੍ਹਾ ਨਹੀਂ ਮਿਲਿਆ ਕਰਦੀ ਸੀ।
ਹੂੰ। ਜੀ।
ਜਿਹਨੂੰ ਜਿੱਥੇ ਖੜ੍ਹਨ ਵਾਸਤੇ ਜਗ੍ਹਾ ਮਿਲ ਗਈ, ਫਿਰ ਉਹਨਾਂ ਨੇ ਆ ਕੇ ਕਹਿਣਾ ਅੰਕਲ ਜੀ ਪਲੀਜ਼ ਇਹ ਗਾਣਾ ਚਲਾ ਦਿਓ।
ਉੱਥੇ ਖੜ੍ਹ।
ਫਿਰ ਅਸੀਂ ਚਲਾਉਣਾ, ਕਿਉਂ ਆ ਜਾਣਦੀਆਂ ਸੀ ਕੁੜੀਆਂ ਵੀ, ਫਿਰ ਅਸੀਂ ਥੋੜ੍ਹਾ ਚਲੋ ਰਿਸਪੈਕਟ ਹੁੰਦੀ ਇੱਕ ਦੂਜੇ ਨੂੰ, ਠੀਕ ਹੈ ਨਾ ਜੀ।
ਹੂੰ।
ਫਿਰ ਉਹਨਾਂ ਨੇ ਗਾਣਾ ਚਲਾਉਣਾ, ਫਿਰ ਉਹਨਾਂ ਨੇ ਜਾਂਦੇ ਹੋਏ ਖੁਸ਼ ਹੋ ਕੇ ਜਾਣਾ। ਹੁਣ ਆਪਣੇ ਬੱਚਿਆਂ ਨਾਲ ਆਉਂਦੇ ਉਹ, ਹੁਣ ਵੀ ਆਉਂਦੀਆਂ ਕੁੜੀਆਂ ਜੀ, ਹਾਂ ਕਹਿੰਦੇ ਉਹ ਦੱਸਦੇ ਆ ਬੱਚਿਆਂ ਨੂੰ, ਕਹਿੰਦੇ ਅਸੀਂ ਇੱਥੇ ਖੜ੍ਹ ਕੇ ਗਾਣਾ ਸੁਣ ਕੇ ਜਾਇਆ ਕਰਦੇ ਸੀ, ਮੋੜ ਸਾਡਾ ਇਹ ਫੇਵਰੇਟ ਸੀ ਇਹ ਮੋ ਕੋਨਾ ਸਾਡਾ ਨਾ।
ਅੱਛਾ, ਆਉਂਦੇ ਨੇ ਹੁਣ ਵੀ? ਵਾਹ! ਜੀ। ਹੂੰ, ਬਿਲਕੁਲ। ਸੋ ਬੜੀਆਂ ਮਿੱਠੀਆਂ ਯਾਦਾਂ ਨੇ ਉਹਨਾਂ ਦੀਆਂ ਵੀ, ਆਪਣੇ ਉਹ ਦਿਨਾਂ ਦੀਆਂ, ਜਿਹੜੀਆਂ ਅੱਜ ਆਪਣੇ ਬੱਚਿਆਂ ਨਾਲ ਸਾਂਝੀਆਂ ਕਰ ਰਹੇ ਨੇ।
ਹਾਂਜੀ
ਸੋ ਮੈਂ ਚਾਹੁੰਦੀ ਕਿ ਵਿਨੋਦ ਸਰ ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸੋ, ਕਿਉਂਕਿ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੂੰ ਮੇਰੇ ਵਾਂਗ ਵੀ ਨਹੀਂ ਪਤਾ ਹੋਏਗਾ ਕਿ ਤਵੇ ਕਿਵੇਂ ਦੇ ਦਿਖਦੇ, ਕੀ ਹੁੰਦੇ ਨੇ। ਤੁਹਾਡੇ ਕੋਲ ਸਾਰਾ ਕੁਛ ਆ ਤੇ ਅੱਜ ਮੈਂ ਚਾਹੁੰਦੀ ਸੀ ਹਰ ਚੀਜ਼ ਤੇ ਇੱਕ ਝਾਤ ਜਿਹੜੀ ਆ ਜ਼ਰੂਰ ਮਾਰੀਏ ਤੇ ਇਹਨਾਂ ਨੂੰ ਕਿਵੇਂ ਪਲੇ ਕਰਦੇ ਸੀ।
ਹਾਂਜੀ ਹਾਂ ਹਾਂ
ਅੱਛਾ, ਇਹ ਤਵਾ ਏ, ਇਹ ਸਭ ਤੋਂ ਪਹਿਲਾਂ ਜਿਹੜੇ ਆਉਂਦੇ ਸੀ?
ਇਹ ਤਵਾ ਹੁੰਦਾ ਮੈਮ। ਹਾਂਜੀ ਹਾਂਜੀ ਹਾਂਜੀ
ਸਰ, ਇਹ ਤਵਾ ਪੂਰਾ ਇੰਨਾ ਵੱਡਾ ਹੁੰਦਾ ਸੀ ਸ਼ੁਰੂ ਤੋਂ?
ਹਾਂਜੀ ਹਾਂਜੀ ਇਹ ਐਡਾ ਵੱਡਾ ਵੀ ਹੁੰਦਾ, ਇਹ ਤੋਂ ਛੋਟਾ ਵੀ ਆਉਂਦਾ। ਜਿਹੜਾ ਛੋਟਾ ਆਉਂਦਾ ਉਹਨੂੰ ਈ ਪੀ ਕਹਿੰਦੇ ਆ ਅਤੇ ਇਹ ਹੈ ਐਲ ਪੀ।
ਓਕੇ। ਜੀ, ਇੱਕ ਵਾਰ ਮੈਂ ਚਾਹੁੰਦੀ ਸਾਡੀ ਆਡੀਅੰਸ ਨੂੰ ਜ਼ਰੂਰ ਦਿਖਾ ਦਿਓ ਘੁਮਾ ਕੇ।
ਇਹਨੂੰ ਇਹ ਹੈ ਵਿਨਾਇਲ ਰਿਕਾਰਡ, ਅੱਜ ਕੱਲ੍ਹ ਇਹਨੂੰ ਕਹਿੰਦੇ ਇੰਗਲਿਸ਼ ਵਿਨਾਇਲ ਰਿਕਾਰਡ।
ਜੀ।
ਸਾਡੇ ਜ਼ਮਾਨੇ 'ਚ ਕਿਹਾ ਕਰਦੇ ਤਵਾ।
ਜੀ।
ਇਹ ਅੱਜ ਕੱਲ੍ਹ ਬਹੁਤ ਡਿਮਾਂਡ 'ਚ ਹੈ ਜੀ, ਦੁਬਾਰਾ ਨਾ ਐਂਟੀਕ ਆ ਗਿਆ, ਬਹੁਤ ਡਿਮਾਂਡ 'ਚ ਹੈ ਇਹ।
ਜੀ। ਅੱਛਾ, ਮੈਂ ਇਹ ਦੇਖ ਰਹੀ ਦੇ ਉੱਪਰ ਕਾਫੀ ਕੁਝ ਲਿਖਿਆ ਹੋਇਆ, ਇਹ ਗੀਤਾਂ ਦੇ ਲਿਰਿਕਸ ਨੇ ਕਿ ਕੁਝ ਹੋਰ ਹੈ?
ਇਹ ਸਿੰਗਰ ਹੈ ਸਾਰੇ ਜੀ,
ਅ, ਜਿਹੜਾ ਲਿਖਿਆ ਹੋਇਆ ਹੈ ਉੱਪਰ?
ਇਹ ਮਤਲਬ ਨਾਲ ਨਾਲ ਇਹਨਾਂ ਦੇ ਗਾਣੇ ਲਿਖੇ ਹੋਏ ਵਿੱਚ ਨਾ ਛੋਟੇ ਛੋਟੇ।
ਗਾਣੇ ਲਿਖੇ ਜੀ।
ਹਾਂ, ਇਹ ਕਲੈਕਸ਼ਨ ਐਕਚੁਅਲੀ ਨਾ ਸਾਰੇ ਸਿੰਗਰਾਂ ਦੇ ਇੱਕ ਇੱਕ ਦੋ ਦੋ ਗਾਣਾ ਨਾ, ਜਿਸ ਤਰ੍ਹਾਂ ਕੈਸਟ ਜੀ ਨਹੀਂ ਆਇਆ ਕਰਦੇ ਸੀ ਬੈਸਟ ਆਫ, ਉਸ ਤਰ੍ਹਾਂ ਸਾਰੇ ਜੇ ਇੱਕ ਗਾਣਾ ਸੁਰਿੰਦਰ ਕੌਰ ਦਾ ਵੀ ਹੋ ਗਿਆ ਵਿੱਚ, ਮੁਹੰਮਦ ਸਦੀਕ ਦਾ ਹੋ ਗਿਆ, ਕੁਲਦੀਪ ਮਾਣਕ ਜੀ ਦਾ ਹੋ ਗਿਆ, ਸੁਰਿੰਦਰ, ਇਹ ਸਾਰੇ ਹੀ ਆ ਗਏ ਵਿੱਚ।
ਹੂੰ। ਹਾਂਜੀ। ਓਕੇ। ਓਕੇ, ਜਦੋਂ ਤਵਾ ਆਂਦਾ ਸੀ, ਮਤਲਬ ਉਹਦੇ ਵਿੱਚ ਕਾਫੀ ਸਿੰਗਰਾਂ ਦੇ ਜਿਹੜੇ ਗੀਤ ਸੀ ਉਹ ਹੁੰਦੇ ਸੀ?
ਨਹੀਂ, ਸਿੰਗਲ ਸਿੰਗਲ ਵੀ ਹੁੰਦਾ ਸੀ, ਜਿਸ ਤਰ੍ਹਾਂ ਸੇਮ ਆਡੀਓ ਕੈਸਟ ਆਉਂਦੀ ਸੀ ਨਾ, ਉਸ ਉਸ 'ਤੇ ਸਿੰਗਲ ਤਵਾ ਵੀ ਆਉਂਦਾ ਸੀ।
ਸਿੰਗਲ ਵੀ ਹੁੰਦਾ ਸੀ। ਜੀ। ਓਕੇ।
ਇੱਕ ਸਿੰਗਰ ਦਾ ਸਿੰਗਲ ਜਾਂ ਲਤਾ ਸਿੰਗਲ, ਸਦੀਕ ਦਾ ਸਿੰਗਲ। ਕੁਲਦੀਪ ਮਾਣਕ ਦੀ ਇੰਨੀ ਡਿਮਾਂਡ ਹੈ, ਮਿਲਦੇ ਨਹੀਂ ਤਵਾ।
ਓਕੇ।
ਕੁਲਦੀਪ ਮਾਣਕ ਜੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ ਉਹਦਾ, ਪੂਰੇ ਚਮਕੀਲਾ ਅਤੇ ਕੁਲਦੀਪ ਮਾਣਕ ਜੀ, ਚਮਕੀਲੇ ਦਾ ਵੀ ਨਹੀਂ ਮਿਲਦਾ ਜੀ।
ਜੀ। ਕੁਲਦੀਪ ਮਾਣਕ। ਉਹ ਦਿਨਾਂ 'ਚ ਤਾਂ
ਹਾਂ, ਉਸ ਟਾਈਮ ਤੀਹ ਰੁਪਏ ਦਾ ਹੁੰਦਾ ਸੀ ਇਹ ਥਰਟੀ, ਪਰ ਉਸ ਟਾਈਮ ਬੰਦੇ ਦੇ ਪਾਸ ਤੀਹ ਰੁਪਏ ਹੀ ਨਹੀਂ ਹੁੰਦੇ ਸੀ।
ਓਕੇ। ਬਹੁਤ, ਤੀਹ ਰੁਪਏ ਵੀ ਬਹੁਤ ਸੀ।
ਹਾਂ, ਉਸ ਟਾਈਮ ਤੀਹ ਰੁਪਏ ਦਾ ਹੁੰਦਾ ਸੀ, ਜਦੋਂ ਇਹ ਕੋਈ ਹੈ ਸੈਵਨਟੀ ਜਾਂ ਸੈਵਨਟੀ ਸੈਵਨਟੀ ਦੀ ਗੱਲ, ਪਰ ਉਸ ਟਾਈਮ ਥਰਟੀ ਰੁਪੀ ਬਹੁਤ ਹੁੰਦੇ ਸੀ ਬੰਦੇ ਵਾਸਤੇ।
ਜੀ। ਸੋ ਇਹ ਤੁਸੀਂ ਤਵਾ ਦੇਖ ਸਕਦੇ ਹੋ, ਜੋ ਸਭ ਤੋਂ ਪਹਿਲਾਂ ਜਿਨ੍ਹਾਂ 'ਚ ਸਾਨੂੰ ਗੀਤ ਆਉਂਦੇ ਸੀ, ਅਸੀਂ ਸੁਣਦੇ ਸੀ। ਸਰ ਨੇ ਦੱਸਿਆ ਕਿ ਸਿੰਗਰਸ ਦੇ ਅਲੱਗ-ਅਲੱਗ ਵੀ ਹੁੰਦੇ ਸੀ ਤੇ ਕਈ ਵਾਰ ਕਾਫੀ ਸਾਰੇ ਸਿੰਗਰਸ ਦੇ ਜਿਹੜੇ ਗੀਤ ਸੀ ਇੱਕ ਹੀ ਤਵੇ ਦੇ ਵਿੱਚ ਵੀ ਹੁੰਦੇ ਸੀ।
ਜੀ ਜੀ।
ਸੋ ਸਭ ਤੋਂ ਪਹਿਲਾਂ ਤਵਾ ਤੇ ਇਸ ਤੋਂ ਬਾਅਦ ਈਪੀ ਆਏ, ਹੁਣ ਸਾਨੂੰ ਸਰ ਉਹ ਦਿਖਾਣਗੇ।
ਹਾਂਜੀ, ਈ ਪੀ ਵੀ ਮੈਂ ਦਿਖਾਉਂਦਾ ਜੀ ਤੁਹਾਨੂੰ। ਇਹ ਦੇਖੋ ਜੀ, ਇਹ ਈ ਪੀ, ਇਹ ਜਿਸ ਤਰ੍ਹਾਂ ਪੁਰਾਣੀ ਫਿਲਮ ਹੁੰਦੀ ਸੀ ਪੋਸਟ ਦੀ ਉਸ ਟਾਈਮ, ਹੈ ਨਾ ਜੀ, ਇਹ ਸਾਰੀਆਂ ਪੁਰਾਣੀ ਉਹਨਾਂ ਉਸ ਟਾਈਮ ਈ ਪੀ ਬਣਿਆ ਕਰਦੇ ਸੀ ਪਹਿਲਾਂ, ਕੈਸਟ ਤਾਂ ਹੁੰਦੀ ਨਹੀਂ ਸੀ, ਇਹੀ ਆਇਆ ਕਰਦੇ ਈ ਪੀ, ਕੈਸਟ ਉਹ ਤੋਂ ਬਾਅਦ ਆਈ ਹੈ।
ਜੀ। ਜੀ ਜੀ। ਹੂੰ।
ਠੀਕ ਹੈ ਜੀ। ਇਹ ਦੇਖੋ, ਇਹ ਵੀ ਇਹ ਪੁਰਾਣੀ ਫਿਲਮ ਹੈ, ਇਹ ਕਣਕਾਂ ਦੇ ਓਹਲੇ, ਇਹ ਪੁਰਾਣੀ ਮੂਵੀ ਹੈ, ਓਰੀਜਨਲ ਸਾਊਂਡ ਟਰੈਕ।
ਜੀ। ਇਹ ਸਰ ਹੁਣ ਵੀ ਲੋਕ ਇਹ ਫਿਲਮਾਂ ਦੇ ਲੈਣ ਆਉਂਦੇ ਨੇ, ਹੁਣ ਚਲਾ ਚਲਾਉਂਦੇ ਨੇ ਕੁਛ ਇਹਨਾਂ ਨੂੰ?
ਹਾਂ ਹਾਂ ਜੀ ਹਾਂ, ਇਹ ਭੰਗੜਾ, ਦੋ ਲੱਛੀਆਂ, ਇਹ ਸਾਰੇ ਹਿੱਟ ਗਾਣੇ ਇਹਨਾਂ ਦੇ।
ਓਕੇ।
ਬੱਤੀ ਬਾਲ ਕੇ ਬਨੇਰੇ ਉੱਤੇ ਰੱਖ ਦਿੰਨੀ ਆ, ਸ਼ਮਸ਼ਾਦ ਬੇਗਮ, ਮੁਹੰਮਦ ਰਫੀ, ਉਹਨਾਂ ਦੇ ਮਤਲਬ ਹਿੱਟ ਗਾਣੇ ਇਹ, ਮੁਹੰਮਦ ਰਫੀ ਐਂਡ ਸ਼ਮਸ਼ਾਦ ਬੇਗਮ।
ਜੀ।
ਮਤਲਬ ਲੋਕ ਲੱਭਦੇ ਫਿਰਦੇ ਜੀ ਇਹ ਗਾਣੇ। ਤਾਂ ਤੁਸੀਂ ਸੁਣ ਲਓ ਨਾ ਜੀ, ਤੁਸੀਂ ਕਹਿਣਾ ਨਵੇਂ ਗਾਣੇ ਦਾ ਉਹ ਮਜ਼ਾ ਹੀ ਨਹੀਂ ਹੈ ਜੋ ਇਹਨਾਂ ਗਾਣਿਆਂ 'ਚ ਹੈ, ਕਿਉਂ ਇਹਨਾਂ 'ਚ ਤੁਹਾਨੂੰ ਮਿਊਜ਼ਿਕ ਘੱਟ ਹੋਏਗਾ, ਗਾਣੇ ਲਿਰਿਕਸ ਜ਼ਿਆਦਾ ਹੋਣਗੇ।
ਹੂੰ। ਬਿਲਕੁਲ। ਹੂੰ। ਬਿਲਕੁਲ।
ਠੀਕ ਹੈ, ਅੱਜ ਕੱਲ੍ਹ ਥੋੜ੍ਹਾ ਮਿਊਜ਼ਿਕ ਜ਼ਿਆਦਾ ਪਾਉਂਦੇ ਆ, ਲਿਰਿਕਸ ਘੱਟ ਹੁੰਦਾ, ਪਰ ਉਸ ਟਾਈਮ 'ਚ ਇਹ ਗੁੱਡੀ ਫਿਲਮ ਇਹ ਹਿੱਟ, ਮੈਂ ਟੋਪ ਦੀਆਂ ਫਿਲਮਾਂ ਉਸ ਟਾਈਮ ਆਪਣੇ ਜ਼ਮਾਨੇ ਦੀਆਂ।
ਹੂੰ।
ਠੀਕ ਹੈ, ਇਹ ਸਾਰੀ ਯਮਲਾ ਜੱਟ।
ਸਰ, ਕਿਵੇਂ ਤੁਹਾਨੂੰ ਪਿਆਰ ਸੀ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ, ਸ਼ੌਂਕ ਸੀ ਚੀਜ਼ਾਂ ਦੇ ਕਿ ਤੁਸੀਂ ਅਜੇ ਵੀ ਇਹਨਾਂ ਨੂੰ ਬੜਾ ਸੰਭਾਲ ਕੇ ਆਪਣੇ ਕੋਲ ਰੱਖਿਆ ਹੈ?
ਮੈਡਮ, ਇਹ ਤਾਂ ਸਾਨੂੰ ਜਾਨ ਤੋਂ ਪਿਆਰੇ ਨੇ, ਠੀਕ ਹੈ ਨਾ ਜੀ। ਹੁਣ ਅਸੀਂ ਮਤਲਬ ਜਦ ਇਹਨੂੰ ਰੱਖਣਾ ਹੁੰਦਾ ਬੜਾ ਸਾਂਭ ਕੇ ਕਿ ਤਾਂ ਕਿ ਇਹ 'ਤੇ ਇੱਕ ਵੀ ਸਕ੍ਰੈਚ ਨਾ ਪਏ।
ਬਿਲਕੁਲ, ਮੈਂ ਉਹੀ ਚੀਜ਼ ਦੇਖ ਰਹੀ ਹਾਂ, ਬੜੇ ਪਿਆਰ ਨਾਲ ਜਿੱਥੋਂ ਜਿਹੜੀ ਚੀਜ਼ ਕੱਢ ਰਹੇ ਨੇ ਉਸੇ ਤਰੀਕੇ ਨਾਲ ਉਵੇਂ ਹੀ ਰੱਖ ਰਹੇ ਨੇ।
ਠੀਕ ਹੈ ਨਾ। ਹਾਂ,
ਸੋ ਪਹਿਲਾਂ ਤਵੇ ਆਏ, ਫਿਰ ਈਪੀ ਆਈ ਤੇ ਉਸ ਤੋਂ ਬਾਅਦ ਹੁਣ ਗੱਲ ਕਰਾਂਗੇ ਸੀਡੀ।
ਫਿਰ ਸੀ ਡੀ।
ਅੱਛਾ, ਕੈਸੇਟਸ ਪਹਿਲਾਂ ਆਈਆਂ ਨੇ?
ਹਾਂਜੀ ਹਾਂਜੀ। ਨਹੀਂ, ਕੈਸਟ ਆਈ ਪਹਿਲਾਂ ਜੀ।
ਕੈਸੇਟ ਦੇ ਬਾਰੇ ਵਿੱਚ ਸਾਨੂੰ ਦੱਸੋ।
ਹਾਂ, ਕੈਸਟ ਕੈਸਟ ਪਹਿਲਾਂ ਕੈਸਟ ਆਈ ਹੈ।
ਕੈਸੇਟ ਦੇ ਬਾਰੇ ਸਰ ਥੋੜ੍ਹਾ ਜਿਹਾ ਦੱਸ ਦਿਓ, ਕਾਫੀ ਸਾਰੀ ਪਈਆਂ ਵੀ ਨੇ।
ਹਾਂ, ਇਹ ਕੈਸਟ ਹੁੰਦੀ ਜਿਵੇਂ ਜਗਜੀਤ ਸਿੰਘ ਦੀ ਜੀ ਆ, ਫੇਸ ਟੂ ਫੇਸ। ਇਹ ਆਈ ਆਪਣਾ ਫੇਸ ਟੂ ਫੇਸ ਜਗਜੀਤ ਸਿੰਘ ਦੀ।
ਇਹ ਆਪਣਾ
ਇਹ ਕਿੰਨੀ ਕੁ ਵਿਕੀ ਸਰ ਉਸ ਟਾਈਮ ਤੇ ਇਹ ਵਾਲੀ ਕੈਸੇਟ?
ਇਹ ਮੈਡਮ ਕੈਸਟ ਦੀ ਬਹੁਤ ਜ਼ਿਆਦਾ ਡਿਮਾਂਡ, ਬਹੁਤ ਜ਼ਿਆਦਾ ਵਿਕੀ ਹੈ, ਮਤਲਬ ਸੁਪਰ ਹਿੱਟ ਸੇਲ ਸੀ। ਇਹਦੀ ਵੀ ਸ਼ਾਰਟੇਜ ਰਹਿੰਦੀ ਸੀ।
ਓਕੇ।
ਇਹ ਪੂਰੀ ਨਹੀਂ ਹੁੰਦੀ ਸੀ ਕਿ ਜਗਜੀਤ ਸਿੰਘ ਦੇ ਫੈਨ ਬਹੁਤ ਸੀ। Chandigarh ਪੜ੍ਹਿਆ ਲਿਖਿਆ ਸ਼ਹਿਰ ਹੈ, ਇੱਥੇ ਜਗਜੀਤ ਸਿੰਘ ਦੇ ਫੈਨ ਬਹੁਤ, ਮਤਲਬ ਜੇ ਉਹਨਾਂ ਨੇ sector seventeen ਆਉਣਾ, ਉਹਨਾਂ ਨੇ ਜ਼ਰੂਰ ਪੁੱਛ ਕੇ ਆਉਣਾ ਜਗਜੀਤ ਸਿੰਘ ਜੀ ਦੀ ਕੋਈ ਕੈਸਟ ਆਈ ਹੈ ਜੀ?
ਓਕੇ, ਵਾਓ।
ਠੀਕ, ਇੰਨੇ ਫੈਨ ਹੁੰਦੇ ਸੀ। ਚਾਹੇ ਉਹਦੇ ਵਿੱਚ ਇੱਕ ਗਾਣਾ ਵੀ ਜਗਜੀਤ ਸਿੰਘ ਦਾ ਆਵੇ ਤਾਂ ਵੀ ਉਹਨਾਂ ਨੇ ਲੈ ਕੇ ਚਲੇ ਜਾਣੀ। ਜਿਸ ਤਰ੍ਹਾਂ ਕੋਈ ਕਦੇ ਫਿਲਮ 'ਚ ਪਾ ਦਿੰਦੇ ਸੀ ਜਾਂ ਕਿਤੇ ਇੱਕ ਅੱਧਾ ਗਾਣਾ ਪੰਜਾਬੀ ਮਿਕਸ 'ਚ ਆ ਗਿਆ ਤਾਂ ਉਹਨਾਂ ਨੇ ਮਤਲਬ ਲੈ ਕੇ ਜਾਣੀ ਕੈਸਟ। ਜੇ ਕੈਸਟ ਦੇ ਰੇਟ ਵੀ ਠੀਕ ਹੁੰਦੇ ਸੀ ਨਾ, ਸੱਠ ਪੈਂਹਠ ਪਝੱਤਰ ਬਹੁਤ ਹੁੰਦੇ ਸੀ ਲੋਕਾਂ ਵਾਸਤੇ, ਪਰ ਇਹਨਾਂ ਦਾ ਨਾਮ ਵਿਕਦਾ ਸੀ ਜਗਜੀਤ ਸਿੰਘ ਜੀ ਦਾ।
ਜੀ ਮੈਂ ਚਾਹੁੰਦੀ ਸਰ ਇੱਕ ਵਾਰ ਜ਼ਰੂਰ ਦਿਖਾ ਦਿਓ। ਤੇ ਇਹਨਾਂ ਦੇ ਵਿੱਚ ਸਰ ਦੋਨੋਂ ਸਾਈਡਾਂ ਤੇ ਗੀਤ ਕਿੰਨੇ ਕਿੰਨੇ ਕੁ ਗਾਣੇ ਜਿਹੜੇ ਰਿਕਾਰਡ ਹੋ ਜਾਂਦੇ ਸੀ ਕੈਸੇਟ ਦੇ ਵਿੱਚ?
ਇਹ ਮੈਮ ਦੇਖੋ, ਇੱਕ ਸਾਈਡ ਚਾਰ, ਦੂਸਰੀ ਸਾਈਡ ਵੀ ਚਾਰ, ਅੱਠ ਗਾਣੇ।
ਅੱਠ ਗਾਣੇ ਟੋਟਲ। ਅੱਠ ਗੀਤਾਂ ਦੀ ਕੈਸੇਟ ਪਹਿਲਾਂ ਆਉਂਦੀ ਸੀ, ਐਲਬਮਸ ਆਉਂਦੀਆਂ ਸੀ, ਰਿਲੀਜ਼ ਹੁੰਦੀਆਂ ਸੀ। ਉਹ ਦੌਰ ਦੁਬਾਰਾ ਦੇਖਣ ਨੂੰ ਮਿਲ ਰਿਹਾ। ਐਲਬਮਸ ਦਾ ਤਾਂ ਦੇਖਣ ਨੂੰ ਮਿਲ ਰਿਹਾ, ਬਟ ਕੈਸੇਟ ਜਿਹੜੀਆਂ ਨੇ ਉਹ ਦੁਬਾਰਾ ਨਹੀਂ ਦੇਖਣ ਨੂੰ ਮਿਲ ਰਹੀਆਂ। ਤੇ ਸਰ ਕਿਵੇਂ ਚੇਂਜ ਵੀ ਹੋ ਜਾਂਦੇ ਸੀ ਗਾਣੇ, ਹੋਰ ਭਰਵਾਏ ਜਾਂਦੇ ਸੀ ਇਹਨਾਂ ਦੇ ਵਿੱਚ ਕਿ ਖਾਲੀ ਕੈਸੇਟ ਹੁੰਦੀ
ਰਿਕਾਰਡਿੰਗ ਹੁੰਦੀ ਸੀ, ਬਲੈਂਕ ਕੈਸਟ ਬੜੀ ਵਿਕਿਆ ਕਰਦੀ ਸੀ ਜੀ, ਫਿਰ ਲੋਕ ਆਪਣੇ ਚੁਆਇਸ ਦੇ ਗਾਣੇ ਭਰਾਇਆ ਕਰਦੇ ਸੀ। ਹਾਂ ਜੀ ਹਾਂ।
ਜੀ। ਤੇ ਇਹ ਜੀ ਕੈਸੇਟਸ ਜਿਹੜੀਆਂ ਅਸੀਂ ਬਹੁਤ ਸਾਰੇ ਸਿੰਗਰਾਂ ਦੇ ਅਸੀਂ ਇੱਥੇ ਵੀ ਦੇਖ ਸਕਦੇ ਹਾਂ, ਸੁਰਜੀਤ ਬਿੰਦਰਖੀਆ ਜੀ ਦੀ ਹੈ। ਤੇ ਇਹ ਉਹ ਕੈਸੇਟਸ ਨੇ ਉਸ ਟਾਈਮ ਜੋ ਬਹੁਤ ਸਾਰੀਆਂ ਵਿਕੀਆਂ ਸੀ ਉਹਨਾਂ ਦਿਨਾਂ ਦੇ ਵਿੱਚ।
ਹਿੱਟ ਹਿੱਟ ਹੁੰਦੀਆਂ ਸੀ ਜੀ, ਬਹੁਤ ਹਿੱਟ ਹੋਇਆ ਕਰਦੀਆਂ ਸੀ।
ਇਹਦੇ ਉੱਪਰ ਅਸੀਂ ਦੇਖ ਰਹੇ ਕਵਰ ਦੇ ਉੱਪਰ ਫੋਟੋਆਂ ਲਗਾਈਆਂ ਹੁੰਦੀਆਂ ਸੀ ਉਹਨਾਂ ਨੇ।
ਹਾਂ,
ਤੁਸੀਂ ਇਹ ਵਿੱਚ ਉਹਨੂੰ ਓਪਨ ਕੀਤਾ ਨਾ, ਵਿੱਚੋਂ ਫੋਟੋ ਦਿਖ ਰਹੀ ਸੀ ਬਹੁਤ ਪਿਆਰੀ।
ਨਹੀਂ, ਉਹ ਤਾਂ ਮੈਡਮ ਉਹ ਤਾਂ ਬਲੈਂਕ ਕੈਸਟ ਹੈ।
ਅੱਛਾ, ਉਹ ਪੂਰੀ ਉਹਨਾਂ ਨੇ ਆਪਣੇ ਲਗਾਈਆਂ।
ਹਾਂ, ਅੰਦਰ ਪੂਰਾ ਕਵਰ ਬਣਾਇਆ ਹੁੰਦਾ ਸੀ ਉਹਨਾਂ ਨੇ, ਪੂਰਾ ਆਪਣਾ ਕਵਰ ਨਾ ਬਣਾਇਆ ਹੁੰਦਾ ਸੀ ਪੂਰਾ ਅੱਛੀ ਤਰ੍ਹਾਂ। ਬਹੁਤ ਵਿਕਿਆ ਕਰਦੇ ਕੈਸਟਾਂ, ਮਤਲਬ ਲੋਕ ਆਪਣੇ ਸਿਲੈਕਟਡ Song ਦੇ ਕੇ ਜਾਇਆ ਕਰਦੇ ਸੀ। ਫਿਰ ਉਹਨਾਂ ਨੇ ਪੁੱਛਣਾ ਵੀ ਕਦ ਤੱਕ ਮਿਲ ਜਾਣਗੇ, ਦੋ ਚਾਰ ਗੇੜੇ ਵੀ ਮਾਰਨੇ।
ਓਕੇ, ਭਰਵਾਉਣ ਵਾਸਤੇ।
ਹਾਂ ਜੀ ਹਾਂ, ਤਾਂ ਪੂਰੀ ਤਾਂ ਮਿਲਿਆ ਕਰਦੀ ਸੀ ਉਹਨਾਂ ਨੂੰ ਕੈਸਟ। ਅੱਜ ਕੱਲ੍ਹ ਤਾਂ ਬਹੁਤ ਸੌਖਾ ਮਿਲ ਜਾਂਦਾ ਮਿਊਜ਼ਿਕ, ਜਾਂ ਉਸ ਟਾਈਮ ਤਾਂ ਬੜਾ ਮੁਸ਼ਕਿਲ ਸੀ।
ਸੋ ਅੱਜ ਗੱਲ ਕਰੀਏ ਹਨੀ ਸਿੰਘ ਦੀ, ਅੱਜ ਇਸ ਮਕਾਮ ਤੇ ਨੇ, ਇੱਕ ਟਾਈਮ ਸੀ ਜਦੋਂ ਉਹ ਵੀ ਇੱਥੇ ਆਉਂਦੇ ਸੀ, ਚੜ੍ਹਾਈ ਵੀ ਤੁਹਾਡੀ ਅੱਖਾਂ ਦੇ ਸਾਹਮਣੇ ਉਹਨਾਂ ਦੀ ਹੋਈ ਆ।
ਬਿਲਕੁਲ ਜੀ।
ਰਾਜ ਬਰਾੜ ਜੀ ਦੀ ਗੱਲ ਕਰੀਏ, ਉਹਨਾਂ ਦੇ ਗਾਣੇ ਇੱਥੇ ਸ਼ੂਟ ਹੋਏ ਨੇ, ਉਹਨਾਂ ਦੇ ਬਾਰੇ ਦੱਸੋ ਸਰ ਥੋੜਾ।
ਰਾਜ ਬਰਾੜ ਜੀ ਵੀ ਬਹੁਤ ਵਧੀਆ ਬੰਦੇ ਸੀਗੇ। ਉਹਨਾਂ ਜਿੰਨੀ ਵਾਰ ਵੀ ਸੈਵਨਟੀਨ ਚ ਆਉਣਾ, ਮਤਲਬ ਉਹ ਇੱਥੇ ਹੀ ਰਹਿੰਦੇ ਸੀ, ਮਤਲਬ ਛੱਤੀ ਜਾਂ ਇੱਥੇ ਲੋਕਲ Chandigarh 'ਚ, ਪਰ ਉਹ Chandigarh ਆਪਣਾ ਸੈਵਨਟੀਨ ਤਾਂ ਆਉਂਦੇ ਜਾਂਦੇ ਸੀ। ਅਤੇ ਫਿਰ ਉਹਨੇ ਆ ਕੇ ਸਾਡੇ ਨਾਲ ਮਤਲਬ ਗੱਲਾਂ ਬਾਤਾਂ ਮਾਰ ਕੇ ਜਾਣਾ ਜਿੰਨੀ ਵਾਰ ਵੀ ਆਉਣਾ। ਉਹਨਾਂ ਦਾ ਪਹਿਲਾ ਗਾਣਾ ਹਿੱਟ ਹੋਇਆ ਸੀ ਬਹੁਤ, Chandigarh ਦੇ ਨਜ਼ਾਰਿਆਂ ਨੇ ਪੱਟਿਆ। ਹਾਂ ਜੀ, ਹਨੀ ਸਿੰਘ ਨੇ ਮਿਊਜ਼ਿਕ ਤੇ ਬਹੁਤ ਚੱਲਿਆ ਸੀ ਗਾਣਾ, ਬਹੁਤ ਸੁਪਰ ਹਿੱਟ ਰਿਹਾ।
ਕਹਿੰਦੇ ਸ਼ੂਟ ਵੀ ਇੱਥੇ ਹੋਇਆ ਸੀ ਤੁਹਾਡੇ ਲਾਗੇ?
ਸੈਵਨਟੀਨ 'ਚ ਸ਼ੂਟ ਹੋਇਆ ਸੀ ਜੀ। ਉੱਥੋਂ ਹੀ ਪੰਜਾਬੀ ਫਿਰ ਹਨੀ ਸਿੰਘ ਜੀ ਦਾ ਵੀ ਨਾਮ ਚੱਲ ਪਿਆ ਸੀ ਕਾਫੀ, ਲੋਕ ਡਿਮਾਂਡ ਕਰਨ ਲੱਗ ਗਏ ਵੀ ਹਨੀ ਸਿੰਘ ਜੀ ਦਾ ਮਿਊਜ਼ਿਕ ਕਰਾਉਣਾ ਜੀ।
ਜੀ।
ਠੀਕ ਹੈ।
ਅੱਛਾ, ਹਨੀ ਸਿੰਘ ਨਾਲ ਕੋਈ ਵਾਰਤਾਲਾਪ ਯਾਦ ਹੈ, ਗੱਲ ਹੋਈ ਹੋਵੇ? ਕਹਿੰਦੇ ਇੱਥੇ ਮੋਹਾਲੀ ਰਹਿੰਦੇ ਹੁੰਦੇ ਸੀ ਉਹ ਉਹਨਾਂ ਦਿਨਾਂ ਵਿੱਚ।
ਹਾਂ, ਨਹੀਂ ਰਹਿੰਦੇ ਸੀ ਮੋਹਾਲੀ, ਪਰ ਅਸੀਂ ਗਏ ਪਰ ਉਹਨਾਂ ਦੀ ਮੁਲਾਕਾਤ ਹੋਈ ਨਹੀਂ ਸੀ ਮੈਨੂੰ ਲੱਗਦੀ। ਉਹਨੇ ਮੰਮੀ ਡੈਡੀ ਮਿਲੇ ਸੀ, ਉਹ ਕਹਿੰਦੇ ਸੀ ਉਹ ਤਾਂ ਬਾਹਰ ਗਿਆ।
ਅਸੀਂ ਗਏ ਸੀ ਸਪੈਸ਼ਲ ਕਿਸੇ ਕੈਸਟ ਦਾ ਮਿਊਜ਼ਿਕ ਦੇਣਾ, ਕੰਪਨੀ ਵਾਲੇ ਆਏ ਸੀ, ਉਹ ਕਹਿੰਦੇ ਜਾਣਾ ਉਹਦਾ ਹਨੀ ਸਿੰਘ ਨੂੰ ਮਿਲ ਕੇ ਆਉਣਾ।
ਜੀ।
ਮੈਨੂੰ ਕਹਿੰਦੇ ਨਾਲ ਚੱਲ ਤੂੰ, ਮੈਂ ਕਿਹਾ ਚਲੋ ਚੱਲਦੇ ਹਾਂ ਜੀ, ਠੀਕ ਹੈ ਨਾ।
ਹੂੰ।
ਪਰ ਉਹ ਮਿਲੇ ਨਹੀਂ ਸੀ ਮਤਲਬ ਜੀ ਉਸ ਟਾਈਮ। ਆਹੀ ਪੁਰਾਣੀ ਗੱਲ।
ਤੁਸੀਂ ਜਸਬੀਰ ਜੱਸੀ ਜੀ ਦੀ ਗੱਲ ਕਰ ਰਹੇ ਸੀ, ਅੱਜ ਜਸਬੀਰ ਜੱਸੀ ਜੀ ਨੂੰ ਬਹੁਤ ਪਿਆਰ ਕਰਦੇ ਨੇ ਲੋਕ, ਬਟ ਜਦੋਂ ਉਹਨਾਂ ਦਾ ਗੀਤ ਆਇਆ ਦਿਲ ਲੈ ਗਈ ਕੁੜੀ ਗੁਜਰਾਤ ਦੀ, ਤਾਂ ਉਹ ਬੜਾ ਹਿੱਟ ਹੋਇਆ।
ਹਾਂ ਬਿਲਕੁਲ। ਹੂੰ
ਤਾਂ ਉਹ ਉਹਨਾਂ ਦੀ ਉਹ ਸਕਸੈਸ ਨੂੰ, ਉਹਨਾਂ ਦੀ ਉਹ ਸਫਲਤਾ ਨੂੰ ਤੁਸੀਂ ਦੇਖਿਆ ਹੈ ਕਿਵੇਂ ਉਹਨਾਂ ਨੇ ਇੰਜੋਏ ਕੀਤਾ, ਉਸ ਤੋਂ ਪਹਿਲਾਂ ਕਿੰਨਾ ਸਟਰਗਲ ਕਰ ਰਹੇ ਸੀ, ਉਹਨਾਂ ਦੇ ਬਾਰੇ ਸਰ ਥੋੜ੍ਹਾ ਦੱਸੋ।
ਦੇਖੋ ਜੀ, ਉਹ ਸ- ਮੇਰੇ ਕੰਪਨੀ ਦੇ ਨਾਲ ਮੇਰੇ ਦੋਸਤ ਸੀ, ਉਹਨਾਂ ਕੋਲ ਆਇਆ, ਕਹਿੰਦੇ ਮੈਨੇ ਕੈਸਟ ਕੱਢਣੀ ਹੈ ਵੀ ਇਹ ਟਿਪਸ ਕੰਪਨੀ 'ਚ ਕੈਸਟ ਕੱਢ ਦਿਓ ਜੀ। ਉਹ ਕਹਿੰਦਾ ਵੀ ਮੈਂ ਗੱਲ ਕਰਦਾ, ਉਹਨਾਂ ਨੇ ਆਪਣੇ ਉੱਪਰ ਵਾਲੇ ਬੰਦੇ ਨੂੰ ਦਿਖਾਈ ਵੀ ਇਹ ਕੈਸਟ ਹੈ, ਦੱਸੋ ਦੇਖੋ ਜੀ ਕਿਸ ਤਰ੍ਹਾਂ। ਤਾਂ ਕਰਦੇ ਕਰਾਉਂਦੇ ਉਹਨਾਂ ਨੇ ਫਿਰ ਟਾਈਮ ਮਿਊਜ਼ਿਕ 'ਚ ਉਹਨੂੰ ਐਡਜਸਟ ਕਰਾ ਤਾ। ਅਤੇ ਮਤਲਬ ਇੰਨਾ ਪਤਾ ਨਹੀਂ ਸੀ ਵੀ ਇੰਨੇ ਅੱਪ ਤੱਕ ਚਲੀ ਜਾਏਗੀ ਕੈਸਟ।
ਓਕੇ।
ਹਾਂਜੀ, ਅਤੇ ਮਤਲਬ ਨਹੀਂ ਤਾਂ ਕੰਪਨੀ ਕੋਈ ਛੱਡਦੀ ਨਹੀਂ ਸਿੰਗਰ ਨੂੰ, ਪਰ ਜਦੋਂ ਕੈਸਟ ਚੱਲੀ ਫਿਰ ਮਤਲਬ ਸੁਪਰ ਹਿੱਟ ਹੋ ਗਈ।
ਜੀ। ਅੱਛਾ, ਕੈਸਟ ਚੱਲਣ ਤੋਂ ਪਹਿਲਾਂ ਕਿਵੇਂ ਗੱਲ ਹੁੰਦੀ ਸੀ ਜਸਬੀਰ ਜੱਸੀ ਨਾਲ ਕਦੀ ਆਏ ਹੋਣ, ਕਿੰਨਾ ਕੁ ਉਹਨਾਂ ਨੂੰ ਸੀ ਕਿ ਹਾਂ ਮੈਂ ਮਿਊਜ਼ਿਕ ਇੰਡਸਟਰੀ 'ਚ ਜਾਣਾ ਆ, ਕਿੰਨਾ ਪੈਸ਼ਨ ਤੁਹਾਨੂੰ ਨਜ਼ਰ ਆਉਂਦਾ ਸੀ ਉਹਨਾਂ ਦੇ ਵਿੱਚ ਉਸ ਟਾਈਮ 'ਤੇ?
ਨਹੀਂ, ਉਹ ਬੰਦੇ 'ਚ ਦੇਖੋ ਉਹ ਤਾਂ ਹੈ ਗਟਸ ਤਾਂ ਹੈ ਸੀ ਉਹਨਾਂ 'ਚ ਵੀ ਮੈਂ ਕਾਮਯਾਬ ਹੋਣਾ ਹੈ।
ਹੂੰ।
ਆਉਂਦਾ ਸੀ, ਮਿਲਦਾ ਸੀ, ਪਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀ ਗੱਲ ਕਰਨ ਦਾ ਜੀ, ਕਿ ਉਸ ਟਾਈਮ ਰਸ਼ ਬੜਾ ਹੋਇਆ ਕਰਦਾ ਸੀ ਜੀ।
ਜੀ।
ਹੁਣ ਤਾਂ ਆਪਾਂ ਗਾਹਕ ਦੇਖਣਾ, ਸਾਨੂੰ ਗਾਹਕ ਦੇਖਣਾ ਪੈਂਦਾ, ਉਹ ਗਾਹਕ ਸਾਨੂੰ ਦੇਖਿਆ ਕਰਦਾ ਸੀ ਉਸ ਟਾਈਮ ਵੀ, ਮਤਲਬ ਬਹੁਤ ਰਸ਼ ਹੋਇਆ ਕਰਦਾ, ਇੰਨੇ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ ਸੀ।
ਜੀ। ਜੀ, ਐਮੀ ਵਿਰਕ ਵੀ ਆਏ ਨੇ ਤੁਹਾਡੇ ਕੋਲ ਤਾਂ।
ਐਮੀ ਵਿਰਕ ਵੀ ਆਏ ਆ ਜੀ।
ਹੂੰ।
ਐਮੀ ਵਿਰਕ ਜੀ ਪਹਿਲੀ ਕੈਸਟ ਆਈ ਵਿਚਾਰਿਆਂ ਦੀ, Chandigarh ਸ਼ਹਿਰ ਦੀਆਂ ਕੁੜੀਆਂ ਅੱਤ ਨੇ ਅੱਤ ਨੇ ਅੱਤ ਨੇ ਵਾਲੀ।
ਹੂੰ।
ਅਤੇ ਉਹ ਆਪਣਾ ਆਏ, ਕਹਿੰਦੇ ਮੇਰਾ ਗਾਣਾ ਪਲੇਅ ਕਰ ਦਿਓ, ਅਸੀਂ ਕਰਤਾ।
ਹੂੰ।
ਫਿਰ ਕਹਿੰਦੇ ਅੰਕਲ ਜੀ ਮੇਰਾ ਭਾਈ, ਅਸੀਂ ਕਿਹਾ ਭਾਈ ਦੇਖ ਕਰਦੇ ਆ ਵੀ ਹੁਣ ਤਾਂ। ਕਹਿੰਦੇ ਨਹੀਂ ਦੁਬਾਰਾ ਫੇਰ ਪਲੇਅ ਕਰ ਦਿਓ। ਮੈਂ ਹੁਣ ਮੰਗੇਗਾ ਫਿਰ ਕਿਆ, ਕਹਿੰਦੇ ਕੈਸਟ ਆ ਜਾਏਗੀ ਜੀ।
ਓਕੇ, ਅੱਛਾ, ਕੈਸੇਟ ਨਹੀਂ ਸੀ ਆਈ ਉਦੋਂ ਉਹਦੇ?
ਨਾ ਜਦ ਆਈ ਨਹੀਂ ਸੀ, ਕਹਿੰਦੇ ਹੋ ਜਾ ਮਿਲ ਜਾਏਗੀ। ਮੈਂ ਕਿਹਾ ਲੋਕ ਮੰਗਣਗੇ ਮੈਂ ਦੇਵਾਂਗੇ ਉਹਨਾਂ ਨੂੰ।
ਜੀ।
ਫਿਰ ਅਸੀਂ ਕਿਹਾ ਚਲੋ ਕਰ ਦਿੰਦੇ ਹਾਂ। ਫਿਰ ਉਹ ਹਫ਼ਤੇ ਕੁ ਬਾਅਦ ਉਹਨਾਂ ਦੀ ਕੈਸਟ ਆ ਗਈ, ਫਿਰ ਕੀਤੀ ਅਸੀਂ। ਫਿਰ ਉਹ ਬਾਹਰ ਬੈਠ ਕੇ ਸੁਣਨ ਲੱਗ ਗਏ।
ਹੂੰ।
ਉਹ ਕਹਿੰਦੇ ਵੀ ਅਸੀਂ ਕਿਹਾ ਵੀ ਦੱਸ ਹੁਣ ਕੀ, ਕਹਿੰਦੇ ਦੱਸੋ ਅੰਕਲ ਜੀ ਕੀ ਕਰਾਂ। ਅਸੀਂ ਕਿਹਾ ਐਂ ਕਰ ਬਈ, ਜਿਹੜਾ ਪਹਿਲੀ ਤੇਰੀ ਕੈਸਟ ਲਊਂਗਾ ਤੂੰ ਇੱਥੇ ਬਾਹਰ ਬੈਠ ਜਾ, ਉਹਨੂੰ ਲੰਚ ਆਪਣੇ ਨਾਲ ਕਰਾਈ।
ਅੱਛਾ।
ਉਹ ਇੰਨੇ ਨੂੰ ਦੋ ਚਾਰ ਬੰਦੇ ਆ ਗਏ ਉਹਦੀ ਕੈਸਟ ਲੈਣ, ਕਹਿੰਦੇ ਇਹ ਕੈਸਟ ਦਿਓ ਜੀ ਕੈਸਟ। ਮੈਂ ਹੁਣ ਦੇਖ ਲੈ ਬਈ ਤੂੰ ਆਪਣੇ ਆਪ ਸੋਚ ਲੈ ਕੀ ਕਰਨਾ। ਕਹਿੰਦਾ ਅੰਕਲ ਜੀ ਅਜੇ ਤਾਂ ਮੈਂ ਤਾਂ ਇਸ ਤਰ੍ਹਾਂ ਹੀ ਹੈ। ਕਹਿੰਦਾ ਮੈਂ
ਠੀਕ।
ਠੀਕ ਹੈ ਨਹੀਂ ਇੰਨੇ ਕੁ
ਅੱਛਾ, ਕਦੇ ਯਾਦ ਹੈ ਕਿ ਕੋਈ ਗੀਤ ਸੁਣ ਕੇ ਕਿਸੇ ਸਿੰਗਰ ਦਾ, ਗਾਇਕ ਦਾ ਤੁਹਾਡੇ ਕੋਲ ਆਇਆ ਹੋਵੇ ਤੇ ਕਿਹਾ ਹੋਵੇ ਕਿ ਮੇਰੀ ਮੁਲਾਕਾਤ ਜ਼ਰੂਰ ਕਰਵਾਓ ਉਹਦੇ ਨਾਲ?
ਕਿਆ ਆਪਣਾ
ਸਿੰਗਰ ਨਾਲ ਕਿਸੇ ਨਾਲ ਤੁਹਾਡੇ ਇੱਥੇ ਗਾਣਾ ਸੁਣਿਆ ਹੋਵੇ, ਪਲੇ ਕੀਤਾ ਹੋਵੇ ਤੁਸੀਂ, ਤੇ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਕਿ ਮੇਰੀ ਮੁਲਾਕਾਤ ਕਰਾ ਦਿਓ ਉਹਨਾਂ ਦੇ ਨਾਲ?
ਉਸ ਟਾਈਮ ਤਾਂ ਜੀ ਲੋਕ ਇਹਨਾਂ ਵਾਸਤੇ ਪਾਗਲ ਹੁੰਦੇ ਸੀ। ਜੇ ਪਤਾ ਲੱਗ ਜਾਂਦਾ ਸੀ ਫਲਾਣੀ ਦੁਕਾਨ 'ਤੇ ਆਉਣਾ ਉਹਨੇ, ਤਾਂ ਮਤਲਬ ਰਸ਼ ਹੋ ਜਾਂਦਾ ਸੀ ਪੂਰਾ।
ਸਾਨੂੰ ਵੀ ਮਤਲਬ ਬਾਹਰ ਨਿਕਲਣ ਦਾ ਉਹ ਨਹੀਂ ਹੁੰਦਾ ਸੀ ਵੀ ਹਰੇਕ ਕਹਿੰਦਾ ਸੀ ਮੈਂ ਅੰਦਰ ਜਾਣਾ, ਮੈਂ ਅੰਦਰ ਜਾਣਾ।
ਜੀ।
ਵੀ ਫੋਟੋ ਫੋਟੋ ਦਾ ਜ਼ਮਾਨਾ, ਫੋਟੋਗ੍ਰਾਫਰ ਨਾਲ ਹੁੰਦਾ ਸੀ ਕਿ ਮੋਬਾਇਲ ਤਾਂ ਹੁੰਦਾ ਨਹੀਂ ਸੀ ਉਸ ਟਾਈਮ, ਠੀਕ ਹੈ ਨਾ ਜੀ।
ਬਿਲਕੁਲ ਜੀ।
ਤਾਂ ਕਰਕੇ ਹੁੰਦਾ ਸੀ ਲੋਕਾਂ ਨੂੰ ਬੜਾ ਚਾਅ ਹੁੰਦਾ ਸੀ ਵੀ ਮੈਂ ਫਲਾਣੇ ਸਿੰਗਰ ਨਾਲ ਫੋਟੋ ਖਿਚਾਵਾਂਗਾ, ਉਹ ਕਰਾਂਗੇ।
ਹੂੰ।
ਸਾਨੂੰ ਵਿਚਾਰੇ ਕਈ ਆ ਕੇ ਕਹਿੰਦੇ ਜੀ ਫਲਾਣੇ, ਮੈਂ ਕਿਹਾ ਵੀ ਦੇਖ ਸਾਡੇ ਕੋਲ ਟਾਈਮ ਹੁੰਦਾ ਨਹੀਂ, ਬਾਕੀ ਤੇ ਤੈਨੂੰ ਕਹਿ ਦੱਸ ਦਿੰਦੇ ਉਹਦਾ ਐਡਰੈਸ, ਉੱਥੇ ਜਾਇਆ।
ਹੂੰ। ਜੀ।
ਕਈ ਬਾਹਰ ਤੋਂ ਵੀ ਆਉਂਦੇ ਵਿਚਾਰੇ ਫਲਾਣੇ ਸਿੰਗਰ ਨੂੰ ਮਿਲਣਾ ਜੀ, ਹੈ ਨਾ, ਚਾਅ ਹੁੰਦਾ ਲੋਕਾਂ ਨੂੰ ਜੀ ਬੱਚਿਆਂ ਨੂੰ ਮਿਲਾਉਣ ਦਾ।
ਬਿਲਕੁਲ। ਜੀ। ਅੱਛਾ, ਦਿਲਜੀਤ ਦੇ ਨਾਲ ਕਦੀ ਸਬੱਬ ਬਣਿਆ ਜਾਂ ਗਿੱਪੀ ਦੇ ਨਾਲ?
ਹਾਂ ਨਹੀਂ, ਦਿਲਜੀਤ ਜੀ ਦੇ ਨਾਲ ਤਾਂ ਬਣੀ, ਉਹਨਾਂ ਦੀ ਪਹਿਲੀ ਫਿਲਮ ਰਿਲੀਜ਼ ਹੋਈ ਸੀ, ਇਕੱਠੇ ਸੀ ਅਸੀਂ, ਪਾਰਟੀ ਉੱਥੇ ਹੋਈ ਸੀ, ਆਪਣਾ ਸਪੀਡ ਮਿਊਜ਼ਿਕ ਵਾਲਿਆਂ ਨੇ ਪਾਰਟੀ ਕੀਤੀ ਸੀ।
ਓਕੇ। ਅੱਛਾ, ਪਾਰਟੀ 'ਚ ਇਕੱਠੇ ਮਿਲੇ ਸੀ ਉਹ।
ਹਾਂ, ਅਸੀਂ ਇਕੱਠੇ ਹੀ, ਹਾਂਜੀ, ਦਿਲਜੀਤ ਜੀ ਵੀ ਸਾਰੇ ਹੀ ਉਹਨਾਂ ਨੇ ਫਿਰ ਅੱਗੇ ਉਹਦੇ ਵਿੱਚ ਸਭ ਕੁਝ ਪਲੇਅ ਕਰਨਾ ਹੁੰਦਾ, ਉਹਨਾਂ ਨੇ ਦੱਸਣਾ ਹੁੰਦਾ ਵੀ ਕਿਆ ਫਿਲਮ ਆਈ, ਅਤੇ ਉਹ ਵੀ ਆਏ ਹੋਏ ਸੀ ਸਾਰੇ ਮਿਊਜ਼ਿਕ ਡਾਇਰੈਕਟਰ ਵਗੈਰਾ ਸਾਰੇ ਸੀ, ਅਸੀਂ ਇਕੱਠੇ ਹੀ ਸੀਗੇ ਉੱਥੇ।
ਹੂੰ। ਜੀ।
ਆਪਣਾ ਐਮੀ ਵਿਰਕ ਜੀ ਵੀ ਆਏ ਹੋਏ ਸੀ, ਸਾਰੇ ਇਕੱਠੇ ਸੀ ਅਸੀਂ।
ਹੂੰ। ਜੀ। ਕਹਿੰਦੇ ਕਿ ਪਹਿਲਾਂ ਅਗਰ ਕਿਸੇ ਸਿੰਗਰ ਦੀ ਸਕਸੈਸ ਦੇਖੀ ਜਾਂਦੀ ਸੀ ਕਿ ਉਹਦੇ ਮਿਊਜ਼ਿਕ ਨੂੰ ਪਸੰਦ ਕੀਤਾ ਜਾ ਰਿਹਾ ਜਾਂ ਨਹੀਂ, ਤਾਂ ਇਹੀ ਇੱਕ ਚੀਜ਼ ਹੁੰਦੀ ਸੀ ਕਿ ਕੈਸੇਟਸ ਕਿੰਨੀਆਂ ਵਿਕ ਗਈਆਂ ਨੇ ਉਹਦੀਆਂ, ਕਿੰਨੀਆਂ ਜਿਹੜੀਆਂ ਨੇ ਉਹ ਵਿਕ ਰਹੀਆਂ ਨੇ।
ਹਾਂ ਬਿਲਕੁਲ,
ਸਰ, ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜੀ ਸੀ ਕੈਸੇਟਸ ਹੋਰ ਬਣ ਕੇ ਆ ਜਾਂਦੇ ਸੀ, ਕੰਪਨੀਆਂ ਕਿੰਨੇ ਕੁ ਦਿਨ ਲਗਾਉਂਦੀਆਂ ਸੀ?
ਉਹ ਤਾਂ ਜਦ ਨਾਲ ਦੀ ਨਾਲ ਹੀ ਆ ਜਾਂਦੀ ਸੀ ਕੈਸਟ।
ਓਕੇ।
ਹਾਂ, ਕੰਪਨੀ ਨੇ ਪਹਿਲਾਂ ਹੀ ਔਡਰ ਲੈ ਲੈਂਦੀ ਸੀ ਵੀ ਕਿਸ ਤਰ੍ਹਾਂ ਕਿਆ ਰਿਸਪੌਂਸ ਹੈ, ਰਿਸਪੌਂਸ।
ਹੂੰ।
ਅਸੀਂ ਕਿਉਂ ਜਿਹੜੇ ਸਿੰਗਰ ਹਿੱਟ ਹੁੰਦੇ ਸੀ ਲਾਈਆਂ ਹੁੰਦੀਆਂ ਸੀ ਕੈਸਟਾਂ ਲਾਈਨ 'ਚ, ਸਾਨੂੰ ਪਤਾ ਲੱਗ ਜਾਂਦਾ ਸੀ ਵੀ ਇੰਨੀਆਂ ਕੈਸਟਾਂ ਉਹ ਰਹਿ ਗਈਆਂ ਇਹਦੀਆਂ।
ਜੀ।
ਫਿਰ ਅਸੀਂ ਅੱਗੇ ਡੀਲਰ ਨੂੰ ਕਹਿਣਾ ਵੀ ਕੈਸਟ ਮੰਗਾਓ, ਫਿਰ ਉਹਨੇ ਕੰਪਨੀ ਨੂੰ ਕਹਿਣਾ ਵੀ ਕੈਸਟ ਜਲਦੀ ਭੇਜੋ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਕਿੰਨਾ।
ਜੀ।
ਕਈ ਕੈਸਟਾਂ ਤਾਂ ਪੂਰੀਆਂ ਨਹੀਂ ਹੁੰਦੀਆਂ ਸੀ, ਬਹੁਤ ਮਤਲਬ ਹਿੱਟ ਹੁੰਦੀ ਸੀ ਉਹਨਾਂ ਕੰਪਨੀ ਤੋਂ ਨਹੀਂ ਪੂਰੀ ਹੁੰਦੀ ਸੀ।
ਜੀ। ਬਿਲਕੁਲ। ਸੋ ਪੰਜਾਬੀ ਇੰਡਸਟਰੀ ਦੇ ਨਾਲ ਦੀ ਨਾਲ ਬਹੁਤ ਸਾਰੇ ਬਾਲੀਵੁੱਡ ਇੰਡਸਟਰੀ ਦੇ ਸੈਲੀਬ੍ਰਿਟੀਜ਼ ਵੀ ਤੁਹਾਡੇ ਕੋਲ ਪਹੁੰਚੇ ਨੇ। ਅਭਿਸ਼ੇਕ ਬੱਚਨ ਦੀ ਗੱਲ ਕਰੀਏ, ਅਨੁਪਮ ਖੇਰ ਦੀ ਗੱਲ ਕਰੀਏ, ਮਾਧੁਰੀ ਦੀਕਸ਼ਿਤ ਦੀ ਗੱਲ ਕਰੀਏ, ਸੋ ਉਹਨਾਂ ਦੇ ਬਾਰੇ ਥੋੜ੍ਹਾ ਦੱਸੋ, ਉਹਨਾਂ ਨਾਲ ਕਿਵੇਂ ਸਬੱਬ ਬਣਿਆ ਇੱਥੇ ਉਹਨਾਂ ਦਾ ਆਉਣਾ, ਤੁਹਾਡੇ ਨਾਲ ਮਿਲਣਾ?
ਅਨੁਪਮ ਖੇਰ ਜੀ, ਅਨੁਪਮ ਮਾਧੁਰੀ ਦੀਕਸ਼ਿਤ ਜੀ ਦੇ ਆਪਣਾ ਮਲਕੀਤ ਸਿੰਘ ਜੀ ਦੀ ਆਈ ਸੀ ਹਾਈ ਕੁੜਤੀ, ਇਹ ਸ਼ਿਵਾਲਿਕ ਹੋਟਲ 'ਚ ਉੱਥੇ ਰਿਲੀਜ਼ ਹੋਈ ਸੀ ਕੈਸਟ, ਉੱਥੇ ਮੁਲਾਕਾਤ ਹੋਈ ਸੀ ਨਾ ਕੀਤੀ ਸੀ।
ਓਕੇ। ਹੂੰ। ਜੀ।
ਅਤੇ ਆਪਣਾ ਅਨੁਪਮ ਖੇਰ ਜੀ ਇੱਥੇ ਘੁੰਮਦੇ ਫਿਰਦੇ ਆ ਗਏ ਮੇਰੇ ਪਾਸ, ਕਹਿੰਦੇ ਆਪਣਾ ਦੇਖਣ ਲੱਗ ਗਏ ਇੱਥੇ।
ਹੂੰ।
ਮੈਂ ਦੇਖਿਆ ਯਾਰ ਅਨੁਪਮ ਖੇਰ ਜੀ ਇਹ ਤਾਂ। ਫਿਰ ਉਹਨਾਂ ਨੇ ਮੇਰੇ ਤੋਂ ਲਿੱਤਾ ਆਪਣਾ ਸੈੱਟ ਸੀ, ਕਿਹੜਾ ਸੀਗਾ ਇੰਡੀਆ ਉਹ ਸੀ ਆਪਣਾ, ਉਹਨੇ ਮੇਰੇ ਤੋਂ ਸੈੱਟ ਮੰਗਿਆ ਡਿਸਕਵਰੀ ਆਫ ਇੰਡੀਆ, ਕਹਿੰਦੇ ਉਹਦੀ ਸੀ ਡੀ ਹੈ ਵੀ ਤੇਰੇ ਕੋਲ।
ਓਕੇ। ਹੂੰ।
ਮੈਂ ਕਿਹਾ ਸਰ ਉਹ ਤੁਹਾਡੇ ਕੋਲੇ ਪਈ ਹੈ, ਉੱਥੇ ਖੜ੍ਹੇ ਸੀ ਉਹ ਉਹ ਕੋਰਨਰ 'ਤੇ ਉੱਪਰੇ ਪਈ ਸੀ। ਮੈਂ ਕਿਹਾ ਸਰ ਉਹ ਤੁਹਾਡੇ ਕੋਲ, ਉਹ ਮੇਰੇ ਤੋਂ ਸਪੈਸ਼ਲ ਲੈ ਗਏ। ਮੈਂ ਕਿਹਾ ਸਰ ਕੋਈ ਗੱਲ ਨਹੀਂ, ਮੈਂ ਨਹੀਂ ਨਹੀਂ ਪੈਸੇ ਕਹਿੰਦੇ ਨਹੀਂ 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 ਜਿੰਨੇ ਤੁਹਾਡੇ ਪੈਸੇ ਤੁਸੀਂ ਆਪਣੇ ਪੈਸੇ ਪੂਰੇ ਲਓ ਜੀ।
ਓਕੇ।
ਮੈਂ ਅੱਛੇ ਬੰਦੇ ਸੀ, ਬਾਕੀ ਵੀ ਗੱਲਾਂ ਬਾਤਾਂ ਮਾਰ ਕੇ ਗਏ ਕੋਲ ਖੜ੍ਹ ਕੇ।
ਜੀ।
ਹਾਂ ਮਤਲਬ ਚੰਗੇ।
ਮੈਂ ਚਾਹੁੰਦੀ ਸਰ ਹੁਣ ਸਾਡੀ ਆਡੀਅੰਸ ਨੂੰ ਸੀ ਡੀ ਤੇ ਡੀ ਵੀ ਡੀ ਵੀ ਜ਼ਰੂਰ ਦਿਖਾ ਦਿਓ, ਕਿਵੇਂ ਦੀਆਂ ਹੁੰਦੀਆਂ ਸੀ, ਕਿਵੇਂ ਪਲੇ ਕਰਦੇ ਸੀ।
ਹੂੰ
ਤੇ ਮੈਂ ਤੁਹਾਡੇ ਰਿਕਾਰਡ ਪਲੇਅਰ ਵੀ ਦੇਖ ਰਹੀ ਹਾਂ ਤੇ ਉਹਦੇ ਬਾਰੇ ਵੀ ਜ਼ਰੂਰ ਤੁਹਾਡੇ ਕੋਲ ਜਾਣਨਾ ਚਾਹਾਂਗੀ ਕਿ ਕਿ ਅੱਜ ਵੀ ਉਹ 'ਚ ਜਦੋਂ ਤੁਸੀਂ ਕੈਸੇਟ ਪਾਉਂਦੇ ਹੋ ਤਾਂ ਕੀ ਉਹ ਚੱਲਦਾ ਹੈ?
ਹਾਂਜੀ ਹਾਂ, ਨਹੀਂ ਕੈਚ ਹੁਣ ਚੱਲਦਾ ਤਾਂ ਨਹੀਂ ਉਹ, ਹੁਣ ਉਹ ਐਂਪਲੀਫਾਇਰ ਦਾ ਕੰਮ ਕਰ ਰਿਹਾ, ਪਰ ਹਾਲੀ ਕਰ ਰਿਹਾ ਕੰਮ।
ਹੁਣ ਚੱਲਦਾ ਨਹੀਂ ਹੈ। ਓਕੇ।
ਉਹ ਤਾਂ ਐਂਪਲੀਫਾਇਰ ਦਾ ਕੰਮ ਲੈ ਜਾਂਦਾ, ਉੱਪਰ ਸੀ ਡੀ ਲੱਗੀ ਹੋਈ ਨਾ, ਸੀ ਡੀ ਚਲਾਈ ਦੀ ਆ, ਯੂ ਐਸ ਬੀ ਚਲਾਈ ਦੀ ਆ ਹੁਣ ਜੀ।
ਠੀਕ ਹੈ। ਓਕੇ।
ਬਾਕੀ ਫਿਰ ਬਾਅਦ 'ਚ ਕੰਪਨੀਆਂ ਨੇ ਯੂ ਐਸ ਬੀ ਵੀ ਕੱਢੀ ਸੀ, ਯੂ ਐਸ ਬੀ ਵੀ ਕੱਢੀ ਹੈ ਕੰਪਨੀਆਂ ਨੇ ਬਾਅਦ 'ਚ ਨਾ।
ਜੀ। ਠੀਕ ਹੈ।
ਉਹ ਤੋਂ ਬਾਅਦ ਬਾਕੀ ਹੁਣ ਡੀ ਵੀ ਡੀ ਇਹ ਪਈਆਂ ਦੇਖੋ ਸਾਡੀਆਂ, ਇਹ ਇੰਗਲਿਸ਼ ਡੀ ਵੀ ਡੀ ਹੈ,
ਜੀ, ਓਕੇ, ਇਹ ਡੀ ਵੀ ਡੀ ਠੀਕ ਹੈ। ਕੋਈ ਵੀ ਸਰ ਇੱਕ ਤੁਸੀਂ ਮੈਂ ਚਾਹੁੰਦੀ ਦਿਖਾ ਦਿਓ ਕੋਈ ਇੱਕ ਇਹਨਾਂ ਦੇ ਵਿੱਚੋਂ।
ਇਸ ਤਰ੍ਹਾਂ ਸਕਾਈ ਫਾਲ ਹੈ, ਇਹ ਛੇ ਸੌ ਦੀ ਡੀ ਵੀ ਡੀ ਹੁੰਦੀ ਸੀ ਇੰਗਲਿਸ਼, ਪਰ ਉਸ ਟਾਈਮ ਇਹ ਵੀ ਪੂਰੀ ਨਹੀਂ ਹੋਇਆ ਕਰਦੀ ਸੀ।
ਓਕੇ। ਅੱਛਾ, ਛੇ ਸੌ ਦੇ ਵੀ ਲੋਕ ਖਰੀਦਦੇ ਸੀ ਇੰਨੀ ਜ਼ਿਆਦਾ?
ਹਾਂਜੀ ਹਾਂ, ਆਹ ਦੇਖੋ ਇੱਥੇ ਰੇਟ ਲਿਖਿਆ ਹੋਣਾ ਜੀ, ਹਾਂ ਲਿਖਿਆ ਹੋਣਾ ਆਹ ਪੰਜ ਸੌ ਨੜਿੰਨਵੇਂ ਹੈ ਨਾ।
ਜੀ।
ਇਹ ਵੀ ਪੂਰੀ ਨਹੀਂ ਹੋਇਆ ਕਰਦੀ। ਫਿਰ ਬਲੂਰੇ ਆਉਂਦੀ ਸੀ ਇਹਨਾਂ ਦੀ ਡਿਮਾਂਡ, ਹਰੇਕ ਤੋਂ ਲੋਕਾਂ ਨੂੰ ਬੜਾ ਸ਼ੌਕ ਹੁੰਦਾ ਸੀ ਆਪਣੇ ਘਰ ਜਾ ਕੇ ਆਰਾਮ ਨਾਲ ਦੇਖਣ ਦਾ, ਵੀ ਬੈਠ ਕੇ ਦੇਖੀਏ ਨਾ।
ਓਕੇ। ਜੀ। ਇਹ ਵੀ ਤੁਸੀਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਪੂਰੀਆਂ।
ਹਾਂਜੀ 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 ਬਿਲਕੁਲ ਜੀ, ਜਦ ਮਤਲਬ ਟਾਈਮ ਟਾਈਮ ਦੀ ਗੱਲ ਹੈ, ਉਸ ਟਾਈਮ ਪੂਰੀਆਂ ਨਹੀਂ ਹੋਇਆ ਕਰਦੀ ਸੀ।
ਜੀ। ਜੀ। ਜੀ, ਇਹ ਡੀ ਵੀ ਡੀ ਤੇ ਸੀ ਡੀ ਵੀ ਸਰ ਪਈ ਹੋਏਗੀ ਤੁਹਾਡੇ ਕੋਲ ਕੋਈ?
ਸੀਡੀਆਂ ਦੇਖੋ ਸਾਰੀਆਂ ਮੈਮ, ਸੀਡੀਆਂ ਜੀ, ਇਹ ਸੀਡੀਆਂ ਸਾਰੀਆਂ ਓਲਡ ਸਿੰਗਰ ਦੀਆਂ।
ਹਾਂ, ਇਹ ਸੀਡੀਆਂ ਨੇ। ਅੱਛਾ, ਇਹਨਾਂ ਦਾ ਕਿੰਨਾ ਕੁ ਪ੍ਰਾਈਸ ਹੁੰਦਾ ਸੀ ਸਰ ਉਹਨਾਂ ਦਿਨਾਂ ਦੇ ਵਿੱਚ?
ਮੈਡਮ ਇਹ ਡੇਢ ਸੌ ਰੁਪਏ ਦੀਆਂ ਦੋ ਦੋ ਹਾਂ, ਕੋਈ ਟੂ ਟਵੰਟੀ ਫਾਈਵ, ਕੋਈ ਡੇਢ ਸੌ, ਮੈਂ ਹੰਡਰਡ ਨਾਈਨ ਤੋਂ ਸ਼ੁਰੂ ਹੋ ਜਾਂਦੀ ਸੀ।
ਇਹ ਵੀ ਡੇਢ ਸੌ, ਅੱਛਾ, ਡੇਢ ਸੌ ਦੀਆਂ ਦੋ ਉਸ ਟਾਈਮ ਤੇ, ਓਕੇ। ਹੂੰ।
ਬਾਕੀ ਟੀ ਸੀ ਤਾਂ ਬਿਆਲੀ ਰੁਪਏ, ਪੰਤਾਲੀ ਰੁਪਏ ਇਸ ਤਰ੍ਹਾਂ।
ਜੀ।
ਬਾਕੀ ਇਹ ਕਲਾਸੀਕਲ ਕਲਾਸੀਕਲ ਬਹੁਤ ਵਿਕਿਆ ਕਰਦਾ ਸੀ, ਹੁਣ ਤਾਂ ਕਲਾਸੀਕਲ ਲੋਕਾਂ ਨੂੰ ਪਤਾ ਨਹੀਂ ਕੀ ਹੁੰਦਾ, ਠੀਕ ਹੈ।
ਹੂੰ। ਬਿਲਕੁਲ।
ਉਸ ਟਾਈਮ ਕਲਾਸੀਕਲ ਵੀ ਪੂਰਾ ਨਹੀਂ ਹੋਇਆ ਕਰਦਾ ਸੀ।
ਜੀ।
ਭੀਮਸੈਨ ਜੋਸ਼ੀ, ਪੰਡਿਤ ਜਸਰਾਜ, ਇਹਨੇ ਖੂਬ ਡਿਮਾਂਡ ਹੁੰਦੀ ਸੀ ਜੀ।
ਬਿਲਕੁਲ ਜੀ।
ਮਤਲਬ ਬਾਕੀ ਇਹ ਦੇਖੋ ਪੰਜਾਬੀ, ਇਹ ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਸਾਡੀ ਇਸ ਦੁਕਾਨ 'ਤੇ ਇੰਨੀ ਵਿਕਿਆ ਕਰਦੀ ਸੀ ਕਿ ਸਾਡੇ ਤੋਂ ਹੀ ਪੂਰੀ ਨਹੀਂ ਹੋਇਆ ਕਰਦੀ ਸੀ ਇਹ।
ਸੁਰਿੰਦਰ ਕੌਰ ਹੈ। ਓਕੇ।
ਇਹ ਮਤਲਬ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਸੈੱਟ ਕੰਪਨੀ ਸਾਡੇ ਵਾਸਤੇ ਬਣਾਉਂਦੀ ਸਪੈਸ਼ਲ, ਵੀ ਸਾਡੀ ਫੋਟੋ ਛਾਪਦੀ ਸੀ, ਆ ਲੈ ਤੁਹਾਡੇ ਵਾਸਤੇ ਹੀ ਇਹ, ਤੁਸੀਂ ਉਹ ਵੇਚਣਾ।
ਅੱਛਾ, ਕਦੇ ਕੋਈ ਐਡਵਾਂਸ 'ਚ ਵੀ ਪੈਸੇ ਦੇ ਜਾਂਦੇ ਹੁੰਦੇ ਸੀ ਲੋਕ ਕਿ ਬਸ ਸਾਨੂੰ ਦੇਣੀ ਸਭ ਤੋਂ ਪਹਿਲਾਂ?
ਹਾਂ ਹਾਂ ਜੀ, ਬਿਲਕੁਲ ਬਿਲਕੁਲ, ਹੁਣ ਵੀ ਉਹ ਤਾਂ ਦੇ ਦਿੰਦੇ ਜੀ। ਆਹ ਦੇਖੋ, ਇਹ ਇਹ ਵੀ ਹੈ ਜੀ, ਇਹ ਆ ਆਹ ਦੇਖੋ ਇਸ
ਸੋ ਅਸੀਂ ਦੇਖ ਸਕਦੇ ਹਾਂ ਕੈਸੇਟਸ ਦੀ ਗੱਲ ਕਰੀਏ, ਸੀਡੀ ਦੀ ਗੱਲ ਕਰੀਏ, ਡੀਵੀਡੀ ਦੀ ਗੱਲ ਕਰੀਏ, ਬੜਾ ਕੁਝ ਜਿਹੜਾ ਆ ਉਹ ਬਦਲ ਰਿਹਾ ਮਿਊਜ਼ਿਕ ਇੰਡਸਟਰੀ ਦੇ ਵਿੱਚ। ਬਟ ਬੜੀਆਂ ਸੋਹਣੀਆਂ ਮਿੱਠੀਆਂ ਯਾਦਾਂ ਜੇ ਇੱਕ ਖਜ਼ਾਨਾ ਕਹਾਂ ਸਰ ਨੇ ਜਿਹੜਾ ਆ ਰੱਖਿਆ ਹੋਇਆ ਹੈ ਆਪਣੀ ਇਸ ਛੋਟੀ ਜਿਹੀ ਦੁਕਾਨ ਦੇ ਵਿੱਚ। ਸਰ, ਸ਼ੁਰੂਆਤ ਕਿਵੇਂ ਹੋਈ ਇਸ ਦੁਕਾਨ ਦੀ? ਹੁਣ ਮੈਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ, ਕਿਵੇਂ ਤੁਸੀਂ ਉਸ ਟਾਈਮ ਤੇ ਪਲਾਨ ਕੀਤਾ, ਕਿਉਂਕਿ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਤੁਸੀਂ ਇੱਥੇ ਹੋ।
ਹੂੰ ਐਕਚੁਅਲੀ ਮੇਰਾ ਦੋਸਤ ਸੀ, ਉਹ ਮੈਨੂੰ ਲੈ ਕੇ ਆਇਆ ਸੀ। ਉਹ ਕਹਿੰਦਾ ਮੈਂ ਜਾਣਾ ਬਾਹਰ ਕਿਤੇ, ਤੂੰ ਦੁਕਾਨ 'ਤੇ ਬੈਠ ਇੱਥੇ।
ਜੀ।
ਮੈਂ ਕਿਹਾ ਯਾਰ ਨਹੀਂ ਨਹੀਂ ਬਈ, ਮੈਂ ਨਹੀਂ ਬੈਠ ਸਕਦਾ ਇਹੋ ਜਿਹਾ। ਉਹ ਕਹਿੰਦਾ ਜੇ ਮੈਂ ਤੈਨੂੰ ਕਹਿ ਰਿਹਾ ਤੂੰ ਬੈਠ।
ਹੂੰ।
ਮੈਂ ਹਫ਼ਤੇ ਕੁ ਵਾਸਤੇ ਬੈਠਿਆ। ਉਹ ਤੋਂ ਬਾਅਦ ਫਿਰ ਉਹ ਆਇਆ ਅਤੇ ਕਹਿੰਦਾ ਕਿਸ ਤਰ੍ਹਾਂ ਲੱਗਿਆ? ਮੈਂ ਕਿਹਾ ਠੀਕ ਹੈ ਯਾਰ। ਕਹਿੰਦਾ ਯਾਰ ਤੂੰ ਹੀ ਸਾਂਭ ਲੈ ਦੁਕਾਨ, ਮੇਰੇ ਪਾਸ ਟਾਈਮ ਨਹੀਂ ਹੁੰਦਾ।
ਓਕੇ।
ਫਿਰ ਹੋਰ ਤੋਂ ਸਾਡੇ ਫਿਰ ਮੈਂ ਕਿਹਾ ਦੱਸ ਕਿਸ ਤਰ੍ਹਾਂ, ਫਿਰ ਮਤਲਬ ਮੈਂ ਹੌਲੀ ਹੌਲੀ ਲੈ ਲਿੱਤੀ ਇਹ ਦੁਕਾਨ ਆਪਣੇ ਆਪ ਹੀ ਨਾ।
ਹਾਂ। ਜੀ।
ਸੋ ਅੱਜ ਅਸੀਂ ਦੇਖ ਰਹੇ ਹਾਂ, ਅੱਜ ਵੀ ਜਿਹੜਾ ਲੋਕਾਂ ਦਾ ਤੁਹਾਨੂੰ ਪਿਆਰ ਮਿਲਦਾ ਬਹੁਤ, ਕਿਉਂਕਿ ਜਦੋਂ ਸਿੰਗਰ ਹੁਣ ਵੀ ਆਉਂਦੇ ਨੇ, ਤੁਹਾਡੇ ਕੋਲ ਰੁਕ ਕੇ ਜਾਂਦੇ ਨੇ। ਕਦੀ ਕਿਸੇ ਨੇ ਕੋਈ ਪੁਰਾਣੀਆਂ ਯਾਦਾਂ ਨੂੰ ਯਾਦ ਕੀਤਾ ਤੁਹਾਡੇ ਨਾਲ ਕਿ ਹਾਂ, ਉਦੋਂ ਇਵੇਂ ਮਾਹੌਲ ਹੁੰਦਾ ਸੀ ਸਤਾਰਾਂ ਸੈਕਟਰ ਵਿੱਚ, ਹੁਣ ਬੜਾ ਕੁਝ ਬਦਲ ਗਿਆ? ਤੁਹਾਨੂੰ ਲੱਗਦਾ ਗਾਇਕ ਵੀ ਮਿਸ ਕਰਦੇ ਨੇ ਇਹ ਵਾਲਾ ਟਾਈਮ, ਸੀਡੀਆਂ ਕੈਸੇਟਸ ਵਾਲਾ?
ਬਿਲਕੁਲ ਬਿਲਕੁਲ ਮੈਡਮ, ਉਸ ਟਾਈਮ ਦਾ ਪੂਰਾ ਕਰਾਊਡ ਆਪੇ ਕਹਿੰਦੇ ਕਹਿੰਦੇ ਯਾਰ, ਕਹਿੰਦੇ ਕਿੱਥੇ ਚਲੇ ਗਏ ਬੰਦੇ? ਮੈਂ ਕਿਹਾ ਜੀ ਬਾਹਰ ਚਲੇ ਗਏ ਫੋਰਨ।
ਜੀ।
ਕਹਿੰਦੇ ਕੀ ਗੱਲ? ਕਹਿੰਦੇ ਹੁਣ ਦਿਖਦਾ ਨਹੀਂ ਇੱਥੇ, ਨਹੀਂ ਪਹਿਲਾਂ ਤਾਂ ਕਹਿੰਦੇ ਖੜ੍ਹਨ ਦੀ ਜਗ੍ਹਾ ਨਹੀਂ ਹੋਇਆ ਕਰਦੀ ਸੀ। ਮੈਂ ਕਿਹਾ ਜੀ ਉਹ ਟਾਈਮ ਟਾਈਮ ਦੀ ਗੱਲ ਹੈ ਕਿ ਹੁਣ ਜਗ੍ਹਾ ਜਗ੍ਹਾ ਮਾਲ ਖੁੱਲ੍ਹ ਗਏ ਜੀ, ਹਰੇਕ ਥਾਂ ਹਰੇਕ ਮਾਰਕੀਟ ਆਬਾਦ ਹੋ ਗਈ, ਤਾਂ ਕਰਕੇ ਨਾ ਵੀ ਹੁਣ ਬੜਾ ਫਰਕ ਪੈ ਗਿਆ ਜੀ, ਪਹਿਲਾਂ ਤੇ ਹੁਣ ਤਾਂ ਬਹੁਤ ਫਰਕ ਹੈ।
ਜੀ। ਹੂੰ। ਜੀ। ਅੱਛਾ ਸਰ, ਕਿਹੜਾ ਅਜਿਹਾ ਗਾਇਕ ਜਾਂ ਐਕਟਰ ਆ ਜਿਹੜਾ ਤੁਹਾਡੇ ਦਿਲ 'ਚ ਅਜੇ ਵੀ ਜਿਨ੍ਹਾਂ ਦੀ ਇੱਕ ਜਗ੍ਹਾ ਹੈ ਕਿ ਜਿਹੜੇ ਆਏ ਸੀ ਤੇ ਬੜੀ ਅੱਛੀ ਮੁਲਾਕਾਤ ਰਹੀ ਸੀ ਉਹਨਾਂ ਦੇ ਨਾਲ?
ਉਹ ਸਾਡੇ ਹਰਭਜਨ ਮਾਨ ਜੀ ਹੈ ਜੀ।
ਹਰਭਜਨ ਮਾਨ ਜੀ, ਦਿਲ ਜਿੱਤ ਲਿਆ ਉਹਨਾਂ ਨੇ ਤੁਹਾਡਾ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ। ਸੋ ਅੱਜ ਸਾਡੇ ਨਾਲ ਵਿਨੋਦ ਕੁਮਾਰ ਸ਼ਰਮਾ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰ ਰਹੇ ਸੀ, ਅੱਜ ਸਤਾਰਾਂ ਸੈਕਟਰ ਪਹੁੰਚੇ ਹੋਏ ਹਾਂ। ਬਹੁਤ ਘੱਟ ਅੱਜ ਦੇ ਟਾਈਮ ਤੇ ਚੀਜ਼ਾਂ ਨੇ ਅਜਿਹੀਆਂ ਜੋ ਸਾਨੂੰ ਸਭ ਨੂੰ ਦੇਖਣ ਨੂੰ ਮਿਲਦੀਆਂ ਨੇ, ਬਟ ਉਹਨਾਂ ਨੇ ਖਜ਼ਾਨਾ ਬੜਾ ਛੁਪਾ ਕੇ ਰੱਖਿਆ। ਮੈਂ ਖਜ਼ਾਨਾ ਬਾਰ-ਬਾਰ ਕਹਿ ਰਹੀ ਕਿਉਂਕਿ ਇਹ ਚੀਜ਼ਾਂ ਲੁਪਤ ਹੋ ਚੁੱਕੀਆਂ ਨੇ ਹੁਣ ਸੰਸਾਰ ਦੇ ਉੱਪਰੋਂ। So thank you so much Vinod Kumar sir, ਸਾਡੇ ਨਾਲ ਗੱਲ ਕਰਨ ਦੇ ਲਈ, ਸਮਾਂ ਦੇਣ ਦੇ ਲਈ ਤੇ ਇੰਨੀਆਂ ਸੋਹਣੀਆਂ ਯਾਦਾਂ ਨੂੰ ਜਿਹੜਾ ਤੁਸੀਂ ਸਜੋ ਕੇ ਰੱਖਿਆ ਹੋਇਆ, ਕਿਉਂਕਿ ਅੱਜ ਵੀ ਲੋਕ ਆਉਂਦੇ ਨੇ, ਆਪਣੇ ਬੱਚਿਆਂ ਨੂੰ ਦਿਖਾਉਂਦੇ ਨੇ ਕਿ ਕਿਵੇਂ ਮਿਊਜ਼ਿਕ ਇੰਡਸਟਰੀ ਦੀ ਸ਼ੁਰੂਆਤ ਹੋਈ ਸੀ, ਕਿਵੇਂ ਅੱਗੇ ਅੱਗੇ ਮਿਊਜ਼ਿਕ ਇੰਡਸਟਰੀ ਚੱਲ ਰਹੀ ਹੈ। ਹਾਲਾਂਕਿ ਹੁਣ ਲੱਗਦਾ ਤਾਂ ਨਹੀਂ ਕਦੀ ਇਹ ਚੀਜ਼ਾਂ ਦੁਬਾਰਾ ਦੇਖਣ ਨੂੰ ਮਿਲਣਗੀਆਂ ਸਾਨੂੰ ਜ਼ਿੰਦਗੀ 'ਚ, ਬਟ ਫਿਰ ਵੀ ਕਿਤੇ ਨਾ ਕਿਤੇ ਜਦੋਂ ਆਉਂਦੇ ਇੱਕ ਝਾਤ ਪੈਂਦੀ ਹੈ ਤੇ ਬਚਪਨ ਦਾ ਬੜਾ ਕੁਝ ਯਾਦ ਆ ਜਾਂਦਾ ਹੈ।
ਹਾਂ, thank you, thank you ਜੀ, ਪੀਟੀਸੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, thank you sir, thank you so much.
Thank you ma'am, thank thank you ਜੀ, thank.
ਸੋ ਇਹ ਸਨ ਮੇਰੇ ਨਾਲ ਵਿਨੋਦ ਕੁਮਾਰ ਸ਼ਰਮਾ ਜੀ, ਜਿਨ੍ਹਾਂ ਦੇ ਨਾਲ ਅੱਜ ਅਸੀਂ ਗੱਲ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਡੀ ਸਪੈਸ਼ਲ ਸਟੋਰੀ ਬਹੁਤ ਪਸੰਦ ਆਈ ਹੋਏਗੀ। ਹਾਂ, ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ PTCPunjabi.